ਤੂੰ ਇੰਨੇ ਮੋਮੋ ਮਿੱਠਣੀ ਕਾਹਤੋਂ ਬਣਦੀ ਹੁੰਨੀ ਆ? ਹੈ ਤੈਨੂੰ ਸਾਡਾ ਘਰ ਇੱਥੇ ਹੁੰਦਾ ਚੌਵੀ ਘੰਟੇ ਨਾ। ਆ ਸਾਡੇ ਬਾਹਰ ਅੱਗੇ ਕੀ ਕਰਕੇ ਆਈ ਆ? Tuna ਆ ਲੈ ਫੜ।
ਨਹੀਂ, ਮੈਂ ਨਹੀਂ ਕੋਈ Tuna ਤਾੜਾ ਕੀਤਾਗਾ। ਕਰਦੀ ਕੀ ਫਿਰਦੀ ਆ ਚਾਰ ਸੌ ਵੀ? ਮੈਂ ਆਪਦੇ ਬਾੜੇ ਚ ਪਾਥੀਆਂ ਲੋਟ ਕਰੀ ਜਾਨੀ ਹੈਗੀ।
ਆ ਪਿਆ ਫਿਰ।
ਹਾਂ, ਸਿੱਟਣ ਤਾਂ ਤੂੰ ਸਾਡੇ ਆਈ ਸੀਗੀ ਹੈ, ਮੈਨੂੰ ਦੇਖ ਕੇ ਤੂੰ ਮੇਰੇ ਤੇ ਨਿਗਾਹ ਮਾਰ ਲਈ।
ਨਿਗਾਹ ਮਾਰ ਲਈ ਮੈਂ ਤੇਰੇ ਤੇ।
ਹਾਂ। ਮੈਨੂੰ ਦੇਖ ਕੇ ਤੂੰ ਮੇਰੇ ਤੇ ਗੱਲ ਪਾਤੀ ਵੀ ਤੂੰ ਕਰਨ ਆਈ ਹੈਗੀ। ਲੈ ਵੀਰਪਾਲ ਨੂੰ ਪੁੱਛਦੀ ਆਂ ਜੇ ਕਿਸ਼ਤ ਨੂੰ ਪੈਸੇ ਨੇ ਦੇ ਤੇ। ਵੀਰਪਾਲ ਭੈਣੇ, ਵੀਰਪਾਲ।
ਕੌਣ ਹੈ ਭੈਣੇ?
ਭੈਣੇ, ਮੈਂ ਤਾਂ ਸ਼ਿੰਦਰਾ ਘਰ ਹੀ ਆ।
ਹਾਂ ਭੈਣੇ, ਘਰੀ ਆ ਜਾ ਲੰਘਿਆ।
ਸ਼ੁਕਰ ਆ ਘਰੇ ਮਿਲ ਗਈ, ਨਹੀਂ ਤਾਂ ਇਹ ਛੇਤੀ ਘਰੇ ਵੀ ਨਹੀਂ ਟੱਕਰਦੀ। ਕਿਵੇਂ ਭੈਣੇ?
ਠੀਕ ਹੈ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੋ ਭੈਣੇ?
ਹਾਂ, ਵਧੀਆ।
ਬਹਿ ਜਾ ਭੈਣੇ।
ਹੋਰ ਠੀਕ ਆ ਭੈਣੇ? ਘਰੇ ਸਾਰੇ ਘਰ ਪਰਿਵਾਰ?
ਹਾਂ ਭੈਣੇ, ਠੀਕ ਹੈ। ਸਾਰੇ ਠੀਕ ਹੈ ਭੈਣੇ, ਤੁਸੀਂ ਸੁਣਾਓ?
ਹੋਰ ਬਾਈ ਨਹੀਂ ਦਿੰਦਾ ਭੈਣੇ?
ਬਾਈ ਭੈਣੇ ਕੰਮ ਤੇ ਗਿਆ ਹੈਗਾ।
ਅੱਛਾ।
ਹਾਂ ਭੈਣੇ।
ਚਲੋ ਵਧੀਆ। Diwali ਭੈਣੇ ਵਧੀਆ ਲੰਘ ਗਈ?
ਹਾਂ, Diwali ਵਧੀਆ ਲੰਘ ਗਈ ਭੈਣੇ, ਤੁਸੀਂ ਦੱਸੋ?
ਬਸ ਵਧੀਆ ਭੈਣੇ। ਮੈਂ ਤਾਂ ਭੈਣੇ ਤੇਰੇ ਕੋਲੇ ਕੰਮ ਆਈ ਸੀ।
ਦੱਸੋ ਭੈਣੇ।
ਮੈਂ ਤਾਂ ਥੋੜੇ ਜਿਹੇ ਪੈਸਿਆਂ ਨੂੰ ਆਈ ਸੀ ਅੜੀਏ।
ਪੈਸੇ ਭੈਣੇ ਮੈਂ ਨਾ ਕਿਸ਼ਤਾਂ ਦੀਆਂ ਭਰਨੀਆਂ ਸੀਗੀਆਂ, ਕੱਲ ਹੀ ਨਾ ਮੈਂ ਮੀਤ ਨੂੰ ਦੇ ਕੇ ਆਈ ਆਂਗੀ ਵੀਹ ਹਜ਼ਾਰ ਰੁਪਈਆ।
ਅੱਛਾ, ਮੇਰੀਆਂ ਵੀ ਤੈਨੂੰ ਪਤਾ ਹੈਗਾ ਵੀ ਲੋਨ ਕਈ ਚੱਲਦੇ ਆ ਕੁੜੀ ਬਾਹਰ ਭੇਜੀ ਕਰਕੇ।
ਹਾਂ। ਅੱਛਾ ਜੀ।
ਤੇ ਮੈਂ ਨਾ ਕਿਸ਼ਤਾਂ ਭਰਨੀ ਆ ਮੈਂ ਵੀ, ਉਹ ਭਾਈ ਘਰੇ ਖੜਾ ਹੁਣ ਮੇਰੇ ਕੋਲੇ ਹੈ ਨਹੀਂ ਸੀ।
ਤੇ ਮੈਂ ਤਾਂ ਦੇ ਦਿੰਦੀ ਭੈਣੇ ਜੇ ਪਹਿਲਾਂ ਦੱਸਦੀ ਤਾਂ। ਫਿਰ ਹੁਣ ਨਾ ਮੈਂ ਮੀਤ ਨੂੰ ਦੇ ਆਈ ਕੱਲ ਵੀਹ ਹਜ਼ਾਰ ਰੁਪਈਆ। ਉਹਨਾਂ ਦਾ ਦੇਣਾ ਸੀਗਾ, ਮੈਂ ਉਹਨਾਂ ਨੂੰ ਪੁੱਛ ਲੈ ਜੇ ਉਹ ਦੇ ਦੇਣਗੇ ਤਾਂ।
ਅੱਛਾ। ਅੜੀਏ ਮੀਤ ਨਾਲ ਤਾਂ ਮੇਰੀ ਵਧੀਆ ਬਣਦੀ ਆ ਤੇ ਉਹਦੀ ਦਰਾਣੀ ਆ ਜਿਹੜੀ ਗਗਨ, ਉਹਦੇ ਨਾਲ ਨਹੀਂ ਮੇਰੀ ਬਣਦੀ।
ਹੂੰ ਹੂੰ। ਚੱਲ ਤਾਂ ਉਹ ਤੋਂ ਕੀ ਲੈਣਾਗਾ, ਤੂੰ ਮੀਤ ਨੂੰ ਪੁੱਛ ਲੈ, ਤੈਨੂੰ ਤਾਂ ਮੀਤ ਤੱਕ ਕੰਮ ਹੈਗਾ, ਤੂੰ ਮੀਤ ਨਾਲ ਗੱਲ ਕਰਨੀ ਆ, ਉਹਨੂੰ ਪਤਾ ਕਰਿਆ ਉਹ ਤੋਂ, ਜੇ ਮਿਲਦੇ ਆ ਤਾਂ ਲੈ ਆ ਭੈਣੇ। ਮੈਂ ਕੱਲ ਹੀ ਦੇ ਕੇ ਆਈ ਆ ਉਹਨੂੰ ਹਜੇ ਵੀਹ ਹਜ਼ਾਰ ਰੁਪਈਆ।
ਚੱਲ ਮੈਂ ਮੀਤ ਨੂੰ ਪੁੱਛਦੀ ਆਂਗੀ ਫਿਰ ਕੀ ਕਹਿੰਦੀ ਹੈਗੀ, ਉਹਦੇ ਕੋਲੇ ਤਾਂ ਮੈਂ ਜਾ ਆਉਂਗੀ।
ਹਾਂ ਦੀਦੀ, ਉਹਨੂੰ ਪੁੱਛ ਲੈ। ਮੇਰੇ ਕੋਲ ਤਾਂ ਹੁੰਦੇ ਮੈਂ ਤੈਨੂੰ ਜਵਾਬ ਨਹੀਂ ਦਿੰਦੀ ਸੀ, ਫਿਰ ਮੈਂ ਤਾਂ ਦੇ ਦਿੰਦੀ ਭੈਣੇ।
ਹਾਂ ਹਾਂ, ਚੱਲ ਕੋਈ ਨਾ ਭੈਣੇ ਫਿਰ।
ਬਹਿ ਜਾ ਭੈਣੇ, ਚਾਹ ਪਾਣੀ ਬਣਾ ਲੈਨੇ ਆ।
ਨਾ ਨਾ, ਚਾਹ ਤਾਂ ਮੈਂ ਹੁਣੀ ਪੀ ਕੇ ਆਈ ਸੀ। ਉਹ ਭਾਈ ਘਰੇ ਖੜਾ ਗਾ, ਉਹ ਕਹਿੰਦਾ ਮੈਂ ਅੱਜ ਕਿਸ਼ਤ ਲੈ ਕੇ ਜਾਊਂਗਾ ਵੀ।
ਅੱਛਾ। ਤੂੰ ਉਹਨੂੰ ਪੁੱਛਿਆ ਭੈਣੇ ਫਿਰ।
ਉਹਦੇ ਕੋਲੇ ਜਾ ਆਉਂਗੀ ਮੈਂ।
ਹਾਂ ਭੈਣੇ, ਉਹ ਤੇ ਮੀਤ ਕੋਲੇ।
ਕੋਈ ਨਾ। ਚੰਗਾ ਭੈਣੇ, ਧੰਨਵਾਦ।
ਚੰਗਾ ਭੈਣੇ।
ਹਾਏ ਰੱਬਾ, ਪਤਾ ਨੀ ਕਿਹਦਾ ਕੀ ਬੇੜਾ ਬੈਠਿਆ ਹੈਗਾ ਹੈ। ਪੈਰ ਤਾਂ ਚੱਲ ਦੁਖਦਾ ਸੀਗਾ, ਲੰਘ ਹੀ ਨੀ ਵੱਜਣੋਂ ਹਟਦਾ। ਦਮ ਲੈਨੀ ਆ ਬਿੰਦ ਝੱਟ। ਓਹੋ।
ਲੈ ਆਹ ਗਗਨ ਇੱਥੇ ਬੈਠੀ ਆ, ਪੁੱਛਦੀ ਆ ਇਹਨੂੰ। ਨੀ ਭੈਣੇ, ਇੱਥੇ ਬੈਠੀ ਐ?
ਨੀ ਭੈਣੇ ਸ਼ਿੰਦਰੇ, ਨਾ ਤੁਹਾਡੇ ਸਾਡੀ ਆਉਣੀ ਜਾਣੀ ਆ ਹੈ, ਨਾ ਕੋਈ ਦੇਣੇ ਲੈਣੇ ਦਾ ਸੰਬੰਧ। ਭਾਈ ਤੂੰ ਤਾਂ ਸਾਨੂੰ ਟੋਕਣੋਂ ਹਟਦੀ ਨੀ ਨਾ। ਤੂੰ ਦੱਸ ਮੈਨੂੰ ਟੋਕ ਕੇ ਕੀ ਲੈਣਾ ਸੀ? ਜਿਹੜੇ ਤੂੰ ਆਪਦੇ ਕੰਮ ਜਾਂਦੀ ਹੈ, ਜਾਂਦਾ ਰਾਹ ਪਿਆ ਜਾਂਦੀ ਰਹਿ ਤੂੰ।
ਨੀ ਭੈਣੇ, ਤੜਕੀ ਪਤਾ ਨੀ ਕੀ ਭਰਿੰਡਾਂ ਖਾ ਕੇ ਘਰੋਂ ਨਿਕਲਦੀ ਹੈਗੀ, ਤੇ ਮੈਂ ਇੱਥੇ ਬੈਠੀ ਦੇਖ ਲਈ ਵੀ ਮੈਂ ਆਖਿਆ ਪਤਾ ਨੀ ਕੋਈ ਦੁੱਖ ਦਾ ਸੁੱਖ ਦਾ ਹੋਊਗਾ, ਇਹ ਤਾਂ ਬੈਠੀ ਹੈਗੀ। ਜੇ ਪੁੱਛ ਲਿਆ ਕੋਈ ਲੋੜਾ ਆ ਗਿਆ, ਮੈਂ ਕੀ ਤੇਰੇ ਡਾਂਗ ਮਾਰੀ।
ਲੈ ਡਾਂਗ ਮਾਰਨ ਵਾਲੀ ਕਿਹੜਾ ਤੂੰ ਕਸਰ ਛੱਡਦੀ ਐ? ਮੈਨੂੰ ਪਤਾ ਜ਼ਰੂਰ ਕਿਸੇ ਬਾਬੇ ਕੋਲੇ ਜਾਂਦੀ ਹੋਏਂਗੀ। ਤਾਗਾ ਤਵੀਤ ਸਿੱਟਣ ਦਾ ਤੈਨੂੰ ਤਾਂ ਬਹਾਨਾ ਚਾਹੀਦਾ ਵੀ ਬਸ ਬਾਬੇ ਨੇ ਕਹਿਤਾ ਉਹ ਮਿੱਠਾ ਬੋਲ ਲਈ ਤੇਰਾ ਕੰਮ ਹੋ ਜੂ, ਬਿਨਾਂ ਸਵਾਦ ਹੀ ਚੁੰਡੀ ਤੋਂ। ਮੈਨੂੰ ਕਿਹੜਾ ਪਤਾ ਨੀ ਵੀ ਤੂੰ ਕੀ ਕਰਦੀ ਫਿਰਦੀ ਆ।
ਨੀ ਫਿਰ ਜਿਹੋ ਜਿਹਾ ਬੰਦਾ ਹੁੰਦਾ ਉਹੋ ਜਿਹੀ ਸੋਚ ਰੱਖਦਾ। ਤੂੰ ਸਾਰਾ ਦਿਨ ਚੇਲਿਆਂ ਦਾ ਖਹਿੜਾ ਨਹੀਂ ਛੱਡਦੀ, ਤੈਨੂੰ ਦੂਜੇ ਵੀ ਐਂ ਲੱਗਦਾ ਵੀ ਚੇਲਿਆਂ ਕੋਲੇ ਜਾਂਦੇ ਹੁੰਦੇ, ਅਸੀਂ ਨੀ ਚੇਲਿਆਂ ਦੀ ਢੂਹੀ ਮਾਰਦੇ।
ਲੈ ਢੂਹੀ ਕਾਹਤੋਂ ਨੀ ਮਾਰਦੀ?
ਹਾਂ,
ਉਦੋਂ ਸਾਡੇ Diwali ਵੇਲੇ ਬਾਹਰ ਕੇ ਧਰ ਕੇ ਨੀ ਗਈ ਲੱਡੂ, ਨਾਲੇ ਦੱਸਦਾ ਫਿਰ ਭਾਨੋ ਨੇ ਵੀ ਹਾਂ ਛਿੰਦਰ ਨੰਗੀ ਸੀ ਇੱਥੋਂ ਦੀ, ਨਾਲੇ ਸਾਰਾ ਨ- ਪਾਣੀ ਦਾ ਪਾਣੀ ਦੁੱਧ ਦਾ ਦੁੱਧ ਹੋ ਗਿਆ।
ਕਦੋਂ ਦੱਸਤਾ? ਤੇ ਕਿਉਂ ਬੰਟੂ ਨੇ ਮੁੜ ਕੇ ਕਿਹਾ ਨੀ ਵੀ ਮਾਂ ਉਹ ਤਾਂ ਮੈਂ ਧਰੇ ਸੀ, ਕੀੜੀਆਂ ਲੱਗੀਆਂ ਪਈਆਂ ਸੀ?
ਨੀ ਉਹ ਤਾਂ ਮੁੰਡੇ ਨੇ ਗੱਲ ਟਾਲਤੀ ਸੀ।
ਕਾਹਨੂੰ ਟਾਲਤੀ ਸੀ ਗੱਲ? ਟੇਕ ਜਾ ਟੇਕ ਜਾ। ਸੱਚ ਮੈਂ ਤਾਂ ਇਹ ਪੁੱਛਦੀ ਸੀ, ਮੀਤ ਘਰੇ ਆ?
ਲੈ ਅਕੇ ਮੀਤ ਘਰੇ ਆ। ਨੀ ਹੁਣ ਸਾਡੀ ਮੀਤ ਤੋਂ ਕੀ ਕਰਾਉਣਾ, ਜੇ ਕੋਈ ਰਹਿੰਦੀ ਆ ਗੱਲ ਕਿ ਉਹਦੇ ਉੱਤੇ ਕੋਈ ਤਾਕਤ ਵੀ ਸਿੱਟ ਕੇ ਜਾਣਾ ਤਾਂ ਜਾਣਾ ਮੀਤ ਕੋਲੇ।
ਮੈਂ ਕਿਸੇ ਕੋਲੇ ਕੋਈ ਤਾਗਾ ਤਵੀਤ ਨਹੀਂ ਸਿੱਟਣ ਜਾਂਦੀ ਸੀ, ਮੈਂ ਤਾਂ ਕੋਈ ਕੰਮ ਸੀਗਾ ਤਾਂ ਜਾਂਦੀ ਸੀਗੀ। ਤੂੰ ਤਾਂ ਚੌਵੀ ਘੰਟੇ ਐ ਚੜੀ ਚੜਾਈ ਰਹਿੰਦੀ ਹੈਗੀ।
ਕੋਈ ਨਾ ਭੈਣੇ, ਘਰੇ ਆ ਮੇਰੀ ਦਰਾਣੀ ਤਾਂ, ਕਿਤੇ ਊਂ ਹੀ ਨਾ ਸਾਡੇ ਮੂੰਹ ਚੱਕ ਕੇ ਵੜ ਜੀ। ਹੁਣ ਆਪਦਾ ਕੰਮ ਜਾਨੀ ਆ ਜਾਂਦੀ ਰਹਿ, ਮੈਂ ਆਪਦਾ ਕੰਮ ਜਾਂਦੀ ਸੀ, ਮੈਨੂੰ ਜਾਣ ਦੇ। ਮੈਂ ਤਾਂ ਦਮ ਲੈਣ ਬਹਿ ਗਈ ਪਿੱਟਣੇ ਪੈਣਾ। ਉਹੀ ਗੱਲ ਕਹਿੰਦੇ ਹੁੰਦੇ ਜਦੋਂ ਬੰਦੇ ਨੂੰ ਬੁਲਾਓ ਚਲਾਉਣਾ, ਬੰਦੇ ਨੂੰ ਆਪ ਸ਼ਰਮ ਚਾਹੀਦੀ ਆ ਵੀ ਭਈ ਇਹ ਸਾਨੂੰ ਨਹੀਂ ਬੁਲਾਉਂਦੇ, ਸਾਥੋਂ ਨੱਕ ਵੱਟਦੇ ਆ।
ਨਹੀਂ ਹਾਲ ਚਾਲ ਹੀ ਪੁੱਛਿਆ ਮੈਂ ਕਿ ਤੇਰੇ ਡਾਂਗ ਮਾਰਤੀ, ਕਿਵੇਂ ਲੱਗੀ ਪਈ ਐ ਚਵਰ ਚਵਰ ਬੋਲਣ। ਤਾਂਹੀਓ ਤਾਂ ਤੁਹਾਡੇ ਕੋਈ ਗਲੀ ਦਾ ਕੁੱਤਾ ਨਹੀਂ ਵੜਦਾਗਾ, ਤਾਂਹੀਓ ਨਹੀਂ ਕੋਈ ਆਉਂਦਾ ਜਾਂਦਾ ਤੁਹਾਡੇ।
ਨਾ ਬੜੇ।
ਨਾਲੇ ਜੇ ਬਾਹਲੀ ਚੰਗੀ ਸੀ, ਜਦੋਂ ਤੇਰੀ ਲੱਤ ਟੁੱਟੀ ਆ ਉਦੋਂ ਕੋਈ ਆ ਕੇ ਨਹੀਂ ਛਿਪਿਆ। ਜੇ ਤੂੰ ਤਾਗੇ ਤੇ ਵੀ ਤੇ ਲੋਕਾਂ ਤੇ ਕਰਾਉਂਦੀ ਸੀ, ਤਾਂਹੀਓ ਤਾਂ ਉਲਟ ਤੇਰੇ ਤੇ ਪੈ ਗਏ।
ਨਹੀਂ ਨਹੀਂ ਨਹੀਂ, ਤੇਰੇ ਵਰਗੀ ਕਲੇਰੀ ਨੇ ਕੁਛ ਕਰਾ ਕੇ ਘਰੇ ਸਾਡੇ ਸਿੱਟਿਆ ਹੋਊਗਾ ਤਾਂਹੀਓ ਮੇਰੇ ਤੇ ਪੈ ਗਿਆ। ਇੱਥੋਂ ਮੂੰਹੋਂ ਗੱਲ ਨਿਕਲ ਆਉਂਦੀ ਹੁੰਦੀ ਆ।
ਅਸੀਂ ਨਹੀਂ ਕਰਾਉਂਦੇਗੇ। ਹਾਂ, ਜਿਹੜਾ ਕੋਈ ਕਰਦਾ ਉਹੀ ਭਰਦਾਗਾ। ਜਣੇ ਖਣੇ ਦੇ ਬਾਹਰ ਚ ਲੱਡੂ ਧਰਦੀ ਹੈਗੀ, ਰਿੱਕ ਨੇ ਦੇਖਿਆ ਤਾਂ ਫਿਰ ਐਡੀ ਚੰਗੀ ਦਾ ਕੋਈ ਆਇਆ ਨਹੀਂ। ਸਾਡੇ ਕੰਡਾ ਵੱਜੇ ਦਸ ਜਣੇ ਪਤਾ ਲੈਣ ਆਉਣਗੇ ਹੱਥ ਨੂੰ, ਤੁਹਾਡੇ ਬਾਹਰ ਨਹੀਂ ਵੜਦਾ ਕੋਈ ਦੇਖ ਕੇ ਤੁਹਾਨੂੰ।
ਕੋਈ ਨਾ ਨੀ ਨਾ ਬੜੇ, ਅਸੀਂ ਕਿਹੜਾ ਟਿੰਡੀਆਂ ਲੈਣੀਆਂ ਲੋਕਾਂ ਤੋਂ, ਮੈਨੂੰ ਪਤਾ ਹੀ ਆ ਲੋਕ ਕਾਹਤੋਂ ਆਉਂਦੇ, ਸਵਾਦ ਲੈਣ ਆਉਂਦੇ ਆ, ਤੇਰੇ ਕੋਲ ਗੱਲਾਂ ਕਰਨ ਆਉਂਦੇ ਆ, ਚੁਗਲੀਆਂ ਕਰਨ ਆਉਂਦੇ ਆ। ਬਾਕੀ ਦੱਸ ਪਾਉਣੀ ਆ, ਫਲਾਨੇ ਬਾਬੇ ਕੋਲ ਚੱਲੀਏ, ਉਹਨਾਂ ਦਾ ਐ ਬੇੜਾ ਬਿਠਾ ਦਾਂਗੇ, ਆਪਦਾ ਚੰਗਾ ਕਰ ਲਾਂਗੇ, ਫਿਰ ਬਾਹਲਾ ਚੰਗਾ ਹੋ ਜਾਂਦਾ ਮੈਨੂੰ ਲੱਗਦਾ। ਹਾਂ
ਫਿਰ ਸਾਡਾ ਤਾਂ ਬੁਰਾ ਹੋਇਆ ਨਹੀਂ ਜੇ ਅਸੀਂ ਬਾਬਿਆਂ ਕੋਲੇ ਜਾਂਦੀਆਂ ਸੀ।
ਸਾਡਾ ਤਾਂ ਕਰਾਤਾ, ਮੇਰੀ ਤਾਂ ਲੱਤ ਟੁੱਟਣੋਂ ਗਈ।
ਤੂੰ ਜਾਂਦੀ ਸੀ ਤਾਂ ਤਾਂ ਟੁੱਟ ਗਈ।
ਹਾਂ ਤਾਈ ਤਾਂ ਮੇਰੀ ਲੱਤ ਟੁੱਟਣੋਂ ਬਚ ਗਈ, ਪਰ ਤੂੰ ਤਾਂ ਸ਼ੁਕਰ ਮਨਾ, ਤੂੰ ਹੁਣ ਇਹ ਕਹਿ ਵੀ ਤੂੰ ਤੁਰਨ ਕਾਹਤੋਂ ਲੱਗ ਗਈ, ਤੈਨੂੰ ਮੈਂ ਬੁਰੀ ਲੱਗਦੀ ਆ ਤੁਰੀ ਫਿਰਦੀ ਗਲੀ 'ਚ। ਹਾਂ
ਲੱਗਦੀਆਂ ਐ ਬਥੇਰੀ ਬੁਰੀ ਲੱਗਦੀ ਹੈਗੀ। ਚੌਵੀ ਘੰਟੇ ਜਿਵੇਂ ਤੜਕੇ ਪਤਾ ਨੀ ਕੀ ਅੱਗ ਖਾ ਕੇ ਨਿਕਲਦੀ ਹੈਗੀ, ਅੰਗਿਆਰ ਹੀ ਬੋਲਦੀ ਫਿਰਦੀ ਰਹਿੰਦੀ ਆ ਸਾਰਾ ਦਿਨ।
ਚੱਲ ਕੋਈ ਨਾ, ਨੀ ਮੈਂ ਤਾਂ ਅੱਗ ਖਾ ਕੇ ਕੋਈ ਨਾ ਭੈਣੇ, ਕਿਹੜੇ ਕੰਜਰ ਨੇ ਕਿਹਾ ਸੀ ਵੀ ਮੇਰਾ ਹਾਲ ਚਾਲ ਪੁੱਛ? ਕਿਹਨੇ ਤੈਨੂੰ ਆਇਆ ਕਿਹਾ ਸੀ ਹੈਲੋ ਹਾਏ ਮੇਰੇ ਕੋਲ ਖੜ ਜਾ ਸਿੰਦਰੇ, ਜਾਂਦੀ ਰਹਿ ਆਪਦੇ ਰਾਹ।
ਨੀ ਭੈਣੇ ਮੈਂ ਤਾਂ ਉਹ ਗੱਲ ਕਰ ਲਈ, ਜਾਂਦੀ ਏ ਬੁਲਾਵੇ ਤੇ ਪੈਰਾ ਕੱਟ ਜਾ।
ਹਾਂ
ਹੈਂ, ਮੈਂ ਤਾਂ ਬਲਾ ਗਲ ਪਾ ਲਈ, ਵਗ ਜਾ ਆਪਦਾ, ਮੈਂ ਵੀ ਕੰਮ ਜਾਨੀ ਹੈਗੀ।
ਤੇ ਨਾ ਬੁਲਾਉਂਦੀ ਨਾ ਬੁਲਾਉਂਦੀ, ਮੈਂ ਕਿਹੜਾ ਤੈਨੂੰ ਕਿਹਾ ਸੀ ਵੀ ਮੈਨੂੰ ਬੁਲਾ।
ਨੀ ਤਾਈਓ ਤਾਂ ਫਿਰ ਮੈਂ ਆਪਦੇ ਗਲ ਸਿਆਪਾ ਪਾ ਲਿਆ ਜੇ ਤੈਨੂੰ ਬੁਲਾਇਆਗਾ ਇਹੋ ਜਿਹੀ ਨੂੰ ਸੜੇ ਹਾਨ ਨੂੰ। ਤੇਰਾ ਤਾਂ ਮੂੰਹ ਦੇਖ ਕੇ ਨੀ ਰਾਜੀ ਕੋਈ, ਤੂੰ ਮੱਥੇ ਲੱਗ ਗਈ ਜਿਹਦੇ, ਉਹੀ ਗੱਲ ਸਾਰੇ ਕੰਮ ਪੁੱਠੇ ਪਾ ਦਿੰਨੀ ਹੈਗੀ। ਹੁਣ ਪਤਾ ਨੀ ਕੰਮ ਬਣੂਗਾ ਪਤਾ ਨੀ ਨਾ, ਅੱਗ ਲੱਗੀ ਵਾਲੀ ਇਹੋ ਜਿਹੀ ਮੱਥੇ ਲੱਗੀ ਆ। ਚੱਲ ਮਣਾ ਮੀਤ ਕੋਲੇ ਜਾ ਕੇ ਆਏ ਤਾਂ ਹੈ ਹੀ ਇਹੋ ਜੀ ਚੰਦਰੀ।
ਲੈ ਆ ਬੈਠੀ ਆ ਮੌਜ ਨਾਲ ਟੀਵੀ ਦੇਖੀ ਜਾਂਦੀ ਹੈਗੀ ਭੈਣ ਤਾਂ।
ਭੈਣੇ ਹੋਰ ਵਿਹਲੇ ਕਰੀਏ ਕੀ, ਟੀਵੀ ਦੇਖਣੇ ਆ, ਬਹਿ ਜਾ।
ਹਾਂ ਬੈਠੀ, ਹੋਰ ਠੀਕ ਆ ਮੀਤਾ?
ਹਾਂ ਠੀਕ ਤਾਂ ਹੈਗੀ ਆ, ਤੂੰ ਕਿਵੇਂ ਅਚਾਨਕ ਹੀ ਬਿਨ ਦੱਸੀ ਆ ਗਈ ਭੈਣੇ ਸਿੱਧੀ?
ਨੀ ਭੈਣੇ ਸਿੱਧੀ ਤਾਂ ਬਸ ਅੱਜ ਮੈਨੂੰ ਤੁਹਾਡੀ ਉਹ ਟੱਕਰ ਗਈ ਗਗਨ ਰਾਹ 'ਚ, ਪਤਾ ਨਹੀਂ ਕਿ ਤੜਕੇ ਹੀ ਉਹਨੂੰ ਖਵਾ ਦਿੰਨੀ ਹੈਗੀ ਭਰਿੰਡਾ ਹੈ, ਆਏ ਅੱਗ ਲੱਗੀ ਵਾਲਿਆਂ ਵਾਂਗੂ ਚੱਲਦੀ ਹੈਗੀ।
ਖਵਾਉਣ ਨੂੰ ਤਾਂ ਭੈਣੇ ਮੈਂ ਉਹਨੂੰ ਕੀ ਖਵਾਤਾ, ਤੈਨੂੰ ਪਤਾ ਹੀ ਆ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ, ਉਹ ਤਾਂ ਬੁੜਬੁੜ ਕਰਦੀ ਰਹਿੰਦੀ ਆ। ਨਾਲੇ ਦੂਜੀ ਗੱਲ ਤੁਹਾਡੀ ਤਾਂ ਕਦੇ ਨਿਭੀ ਨਹੀਂ ਹੈਗੀ, ਤੁਸੀਂ ਤਾਂ ਦੋਨਾਂ ਦੀ ਤੁਹਾਡੀ ਤਾਂ ਆਪਸ ਵਿੱਚ ਬਣਦੀ ਨਹੀਂ।
ਬਣਦੀ ਕੀ ਨਹੀਂ, ਉੱਥੇ ਬੈਠੀ ਸੀਗੀ ਹੈ ਉੱਥੇ ਆ ਰਾਹ 'ਚ ਇੱਥੇ ਪਲਾਂਟ ਜੇ 'ਚ ਬੈਠੀ ਸੀਗੀ ਕੰਧ ਤੇ, ਪਤਾ ਨਹੀਂ ਕਿੱਧਰ ਜਾਂਦੀ ਸੀਗੀ, ਲੰਘ ਜਾ ਮਾਰਦੀ ਆਉਂਦੀ ਸੀ।
ਕਿੱਥੇ ਟੱਕਰ ਗਈ ਤੈਨੂੰ? ਅੱਛਾ
ਮੈਂ ਪੁੱਛ ਲਿਆ, ਮੈਂ ਕਿਹਾ ਭੈਣੇ ਕਿਵੇਂ ਆ ਤੂੰ ਇੱਥੇ ਬੈਠੀ? ਤੈਨੂੰ ਪਤਾ ਹੀ ਆ ਐ ਚੀੜੀ, ਮੈਂ ਤੈਨੂੰ ਬੁਲਾਇਆ, ਮੈਂ ਤੈਨੂੰ ਚਲਾਇਆ, ਆਏ ਆ ਬਾਹਰ, ਮੈਂ ਤਾਂ ਮੈਂ ਕਿਹਾ ਹਾਲ ਚਾਲ ਹੀ ਪੁੱਛਦੀ ਆਂ।
ਅੱਛਾ, ਚੱਲ ਕੋਈ ਨੀ ਭੈਣੇ, ਉਹ ਤਾਂ ਸੁਭਾਅ ਜਿਹੇ ਜਿਹਾ ਹਨਾ ਬੰਦੇ ਦਾ ਉਹੋ ਜਿਹਾ ਹੀ ਰਹਿੰਦਾ, ਉਹ ਤਾਂ ਮੇਰੇ ਨਾਲ ਨਹੀਂ ਹਟਦੀ ਹੈਗੀ।
ਹਾਂ
ਨਾਲੇ ਤੈਨੂੰ ਪਤਾ ਮੈਂ ਉਹਨੂੰ ਕਦੇ ਕੁਛ ਕਿਹਾ ਨਹੀਂ ਹੈਗਾ।
ਨਹੀਂ ਤੂੰ ਤਾਂ ਨਹੀਂ ਕਿਹਾਗਾ, ਮੈਨੂੰ ਪਤਾਗਾ, ਉਹ ਤਾਂ ਹੈ ਹੀ ਇਹੋ ਜੀ, ਪਤਾ ਨਹੀਂ ਕਿਹੋ ਜੀ ਹੈਗੀ। ਤੂੰ ਵਾਹਵਾ ਉਹਦੇ ਨਾਲ ਕੱਟ ਲੈਣੀ ਹੈ, ਜੇ ਮੇਰੀ ਦਰਾਣੀ ਜਠਾਣੀ ਹੁੰਦੀ ਮੈਂ ਤਾਂ ਆਥਣ ਨੂੰ ਘਰੋਂ ਕੱਢ ਦਿੰਦੀ।
ਐਂ ਕਿਵੇਂ ਭੈਣੇ, ਦੇਖ ਬਣਦੀ ਨਹੀਂ ਉਹਦੀ ਤੇਰੇ ਨਾਲ ਨਹੀਂ ਬਣਦੀ, ਮੇਰੇ ਨਾਲ ਤਾਂ ਵਧੀਆ ਬਣਦੀ ਹੈ, ਮੈਂ ਤਾਂ ਕੱਟ ਹੀ ਲੈਣੀ ਆ ਟਾਈਮ। ਤੇ ਨਾਲੇ ਜਿਹੜਾ ਤੂੰ ਕਹੀ ਜਾਨੀ ਆ ਵੀ ਗੋਡਿਆਂ ਥੱਲੇ ਲੈ ਲਈ, ਐਂ ਕਰ ਲਈ, ਗੋਡਿਆਂ ਥੱਲੇ ਐਂ ਕਿਵੇਂ ਲੈ ਲਾਂ, ਵੱਡੀ ਜਠਾਣੀ ਹੈ ਮੇਰੀ, ਐਂ ਨੀ ਗੋਡਿਆਂ ਥੱਲੇ ਲਈ ਜਾਂਦੀ ਹੁੰਦੀ ਹੈਗੀ ਜਿਵੇਂ ਤੂੰ ਕਹੀ ਜਾਨੀ ਆ।
ਨਹੀਂ ਮੈਂ ਐ ਨਹੀਂ ਆਦੀ ਵੀ ਗੋਡਿਆਂ ਥੱਲੇ ਲੈ ਲਈ, ਮੈਂ ਤਾਂ ਉਹ ਗੱਲ ਕਰਦੀ ਆਂਗੀ ਵੀ ਜਿਵੇਂ ਬ- ਬੋਲਦੀ ਹੈ ਪੈੜਾ ਬੋਲਦੀ ਹੈ ਅਗਲੇ ਨੂੰ, ਸਿੱਧੇ ਮੂੰਹ ਤਾਂ ਬੋਲਦ ਕੋਈ ਨਹੀਂ, ਕੋਈ ਕਿਸੇ ਨਾਲ ਬਣਦੀ ਆਸ ਗੁਆਂਢ ਨਾਲ ਉਹਦੀ, ਉਹਦੇ ਡਰ ਨਾਲ ਤੁਹਾਡੇ ਘਰੇ ਕੋਈ ਨਹੀਂ ਆਉਂਦਾ। ਦੇਖ ਆ ਹੁਣ ਉਹਦੀ ਪਿੱਛੇ ਜੇ ਲੱਤ ਟੁੱਟ ਗਈ, ਤੂੰ ਐ ਦੱਸ ਕੋਈ ਆਇਆ ਜੀ ਪਰਿੰਦਾ ਪਤਾ ਲੈਣ?
ਉਹ ਤਾਂ ਭੈਣੇ ਜਦੋਂ ਆਪ ਨੀ ਜਾਂਦੀ ਪਤਾ ਲੈਣ ਫਿਰ ਅਗਲਾ ਤਾਂ ਕਿਵੇਂ ਆਊਗਾ, ਠੀਕ ਹੈ ਜਿਹੇ ਜੀ ਮਰਜ਼ੀ ਹੈ, ਚੱਲ ਮੇਰੀ ਤਾਂ ਜਠਾਣੀ ਆ। ਚੱਲ ਤੂੰ ਕੁੱਲ ਮਿਲਾ ਕੇ ਐਂ ਦੱਸ ਵੀ ਤੂੰ ਕਿਵੇਂ ਆਈ ਸੀ, ਕੰਮ ਸੀ ਕੋਈ ਤੈਨੂੰ?
ਹਾਂ ਚੱਲ ਮੁੱਦੇ ਤੇ ਆੜੀਏ, ਛੱਡ ਖਹਿੜਾ ਉਹਦਾ, ਉਹਨੇ ਤਾਂ ਅੱਗੇ ਹੀ ਮੂਡ ਖਰਾਬ ਕਰਤਾ ਲੜ ਲੜ ਮੇਰੇ ਨਾਲ। ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਸੀਗੀ।
ਕੰਮ ਆਈ ਸੀ?
ਹਾਂ।
ਚੱਲ ਦੱਸ ਭੈਣੇ ਕੀ ਕੰਮ ਸੀਗਾ ਫਿਰ?
ਮੈਂ ਤਾਂ ਤੇਰੇ ਕੋਲੇ ਆਏ ਆਈ ਸੀ, ਮੇਰੇ ਨਾ ਘਰੇ ਕਿਸ਼ਤਾਂ ਵਾਲੇ ਖੜੇ ਆ ਦੋ ਤਿੰਨ ਜਣੇ ਆ, Diwali ਦੀਆਂ ਹੁਣ ਤੱਕ ਛੁੱਟੀਆਂ ਸੀਗੀਆਂ ਤੇ ਹੁਣ ਉਹ ਕਿਸ਼ਤਾਂ ਲੈਣ ਆ ਗਈ।
ਹਾਂ ਹਾਂ।
ਮੈਂ ਤਾਂ ਤੇਰੇ ਕੋਲੇ ਥੋੜੇ ਜਿਹੇ ਪੈਸੇ ਲੈਣ ਆਈ ਸੀ ਉਧਾਰੇ।
ਪੈਸੇ ਭੈਣੇ ਪੈਸੇ ਮੇਰੇ ਕੋਲ ਕਿੱਥੇ ਆ, ਤੈਨੂੰ ਪਤਾ ਹੀ ਆ ਪੈਸੇ ਧੇਲੇ ਦਾ ਸਾਰਾ ਹਿਸਾਬ ਕਿਤਾਬ ਮੇਰੀ ਜਠਾਣੀ ਕੋਲ ਹੁੰਦਾ, ਤੇ ਮੇਰੇ ਕੋਲ ਹੋਵੇ ਤਾਂ ਗੱਲਾਂ ਹੀ ਕਾਹਦੀਆਂ, ਮੇਰੇ ਕੋਲ ਤਾਂ ਮੈਂ ਕਹਦਾ ਨਾ ਦਸ ਰੁਪਏ ਜ਼ਹਿਰ ਖਾਣ ਨੂੰ ਨੀ।
ਨਹੀਂ ਭੈਣੇ ਐਂ ਤਾਂ ਮੈਨੂੰ ਪਤਾ ਤੂੰ ਹਾਂ ਗੱਲ ਤਾਂ ਕਹਿਤੀ ਮੈਨੂੰ ਵੀ ਮੇਰੀ ਦਰਾਣੀ ਕੋਲੇ ਹਿਸਾਬ ਕਿਤਾਬ ਹੁੰਦਾ। ਉਹ ਮੈਂ ਗਈ ਸੀ ਅੱਜ ਵੀਰਪਾਲ ਕੋਲੇ ਉਧਾਰੇ ਪੁੱਛਣ, ਉਹ ਮੈਨੂੰ ਆਂਹਦੀ ਮੇਰੇ ਕੋਲੇ ਵੀਹ ਹਜ਼ਾਰ ਰੁਪਇਆ ਸੀ, ਕਹਿੰਦੀ ਮੈਂ ਚੱਕ ਕੇ ਮੀਤ ਕਿਆ ਨੂੰ ਫੜਾਤਾ।
ਅੱਛਾ। ਹਾਂ ਹਾਂ।
ਮੈਂ ਤਾਂ ਤਾਂ ਪੁੱਛਣ ਆਈ ਸੀਗੀ, ਕਹਿੰਦੀ ਮੈਂ ਅਸੀਂ ਦੇਣੇ ਸੀ ਉਹਨਾਂ ਦੇ।
ਅੱਛਾ, ਤੁਹਾਨੂੰ ਵੀਰਪਾਲ ਭੈਣ ਨੇ ਭੇਜਿਆ ਇੱਧਰ।
ਹਾਂ।
ਤੇ ਮੇਰੀ ਗੱਲ ਸੁਣ ਭੈਣੇ, ਜੇ ਸਾਨੂੰ ਪੈਸਿਆਂ ਦੀ ਲੋੜ ਸੀ ਫੇਰ ਅਸੀਂ ਵੀਰਪਾਲ ਭੈਣ ਕੋਲ ਉਧਾਰਾ ਫੜਿਆ ਵੀਹ ਹਜ਼ਾਰ ਰੁਪਇਆ, ਨਾਲੇ ਉਹ ਪੈਸੇ ਅਸੀਂ ਕਿਹੜਾ ਘਰੇ ਰੱਖ ਲਏ, ਉਹ ਤਾਂ ਗਾਹਾਂ ਮੇਰੀ ਨਣਦ ਨੂੰ ਦਿੱਤੇ ਆ।
ਨੀ ਮੀਤ, ਜਵਾਬ ਦੇਣਾ ਤੂੰ ਦੇ ਦੇ ਹੈਂ। ਉਹ ਤਾਂ ਵੀਰਪਾਲ ਤਾਂ ਕਹਿੰਦੀ ਹੈਗੀ ਵੀ ਮੈਂ ਉਹਨਾਂ ਦੇ ਧਾਰੇ ਦੇਣੇ ਸੀਗੇ, ਵੀ ਉਹਨਾਂ ਨੂੰ ਧਾਰੇ ਮੋੜੇ ਹੈਗੇ ਹੈਂ। ਤੂੰ ਕਹਿੰਦੀ ਆ ਅਸੀਂ ਧਾਰੇ ਫੜੇ ਹੈਗੇ, ਤੂੰ ਇੱਕ ਗੱਲ ਤੇ ਤਾਂ ਰਹਿ ਲਓ ਤੁਸੀਂ।
ਨਹੀਂ ਭੈਣੇ, ਮੇਰੀ ਗੱਲ ਸੁਣ, ਤੂੰ ਤਾਂ ਮੇਰੇ ਨਾਲ ਵੀ ਗੁੱਸੇ ਹੋਣ ਲੱਗ ਗਈ। ਹਜੇ ਤੂੰ ਕਹਿੰਦੀ ਆ ਵੀ ਮੇਰੀ ਜਠਾਣੀ ਤੇਰੇ ਨਾਲ ਲੜ ਪੈਂਦੀ ਆ ਗਗਨ ਹੈ, ਉਹਨੇ ਤਾਂ ਲੜਨਾ ਹੀ ਲੜਨਾ, ਉਹਦਾ ਸੁਭਾਅ ਹੋਏ ਜਾ। ਤੂੰ ਤਾਂ ਮੇਰੇ ਨਾਲ ਬਿਨਾਂ ਗੱਲ ਤੋਂ ਖਿਜੀ ਜਾਂਦੀ ਆ। ਨਾ ਵੀਰਪਾਲ ਭੈਣ ਨੇ ਤੈਨੂੰ ਕਹਿਤਾ ਵੀ ਉਹ ਧਾਰੇ ਲੈ ਕੇ ਗਿਆ, ਤੈਨੂੰ ਲੱਗਦਾ ਵੀ ਐਡੀ ਉਹ ਪੈਸੇ ਵਾਲੀ ਆ ਵੀ ਉਹ ਅਸੀਂ ਉਹਦੇ ਪੈਸੇ ਦੇਣੇ ਹੋਣਗੇ?
ਮੈਨੂੰ ਤਾਂ ਭੈਣੇ ਪਤਾ ਨਹੀਂਗਾ, ਉਹ ਤਾਂ ਆਦੀ ਵੀ ਮੈਂ ਤਾਂ- ਮੈਂ ਦੇਣੇ ਸੀ, ਉਹਨੇ ਐਂ ਆਖਿਆਗਾ।
ਚੱਲ ਕੁਛ ਵੀ ਜੇ ਹਾਂ ਗੱਲ ਵੀ ਕਹਤੀ, ਹਾਂ ਗੱਲ ਲਾ ਲਾ ਵੀ ਉਹ ਉਹਨੇ ਕਿਵੇਂ ਦੇਣੇ ਹੋਣਗੇ, ਘਰੋਂ ਤਕੜੇ ਆ ਉਹ।
ਮੈਨੂੰ ਨੀ ਫਿਰ ਭੈਣੇ ਪਤਾ ਕੀ ਗੱਲ ਆ ਕੀ ਬਾਤ ਆ ਘਰੋਂ।
ਧਾਰੇ ਫੜੇ ਆ ਭੈਣੇ, ਕਹਿਣ ਨੂੰ ਤਾਂ ਕੋਈ ਕੁਛ ਕਹੀ ਜਾਵੇ, ਠੀਕ ਆ, ਮੈਨੂੰ ਨੀ ਪਤਾ ਉਹਨੇ ਤੈਨੂੰ ਆਹ ਗੱਲ ਕਿਉਂ ਕਹਿਤੀ ਆ। ਧਾਰੇ ਫੜੇ ਸੀਗੇ ਇਸ ਤੋਂ ਦੇ ਤੇ ਉਹਦੀ ਕੁੜੀ ਨੂੰ, ਤੇ ਸਾਡੇ ਕੋਲ ਹੁਣ ਪੈਸਾ ਹੈ ਨਹੀਂ। ਜੇ ਚਾਹ ਪਾਣੀ ਕਹਿੰਦੀ ਆ ਭੈਣੇ ਬਣਾ ਦਿੰਨੀ ਆ, ਬਹਿ ਜਾ, ਤੇ ਪੈਸਾ ਪੂਸਾ ਤਾਂ ਮੈਂ ਕਹਿੰਦਾ ਹੈ ਨਹੀਂਗਾ ਕੋਲੇ ਕੋਈ।
ਨਾ ਬਸ ਪੀਤੇ ਹੀ ਪਿਆ ਚਾਹ ਪਾਣੀ ਤਾਂ ਭੈਣੇ, ਚੱਲ ਕੋਈ ਨਾ।
ਹੋਰ ਪੈਸੇ ਬੰਨੋਂ ਤਾਂ ਆਪਦਾ ਹੱਥ ਤੰਗ ਹੋਇਆ ਪਿਆ ਗਾ ਬਲਾ ਹੀ ਜ਼ਿਆਦੇ।
ਚੰਗਾ ਬਹਿ ਜਾ।
ਬੈਠੀ ਆ ਮੈਂ ਤਾਂ। ਲੈ ਦੇਖ ਲਾ ਕਿਵੇਂ ਸੂਝਾਂ ਲੈਂਦੀ ਫਿਰਦੀ ਆ ਸਾਡੇ ਘਰ ਦੀਆਂ। ਅਸੀਂ ਭਾਵੇਂ ਪੈਸੇ ਲੈਣੇ ਆ ਭਾਵੇਂ ਦੇਣੇ ਆ, ਵੀ ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾ ਦੇਣਾ, ਜੇ ਸਾਨੂੰ ਲੋੜ ਸੀਗੀ ਤਾਂ ਅਸੀਂ ਲੈ ਲਏ। ਨਾਲੇ ਨਾ ਤੇਰੇ ਪਿੱਛੇ ਮੈਂ ਆਪਦੀ ਭੈਣ ਨਾਲ ਕਿਉਂ ਫਰਕ ਪਾਵਾਂ ਗਗਨ ਨਾਲ? ਹੁਣ ਅਸੀਂ ਘਰੇ ਤਾਂ ਫਰਕ ਪਾਉਣ ਨਹੀਂ ਲੱਗੀਆਂ ਹੈਗੀਆਂ। ਚੱਲ ਸ਼ੁਕਰ ਆ ਮੁੜ ਗਈ ਹੈਗੀ, ਨਹੀਂ ਮੈਂ ਕਿੱਥੇ ਉਹਨੂੰ ਪੈਸੇ ਦੇ ਦਿੰਦੀ।
ਲੈ ਨੀ ਇਹ ਵੀ ਮੀਸਣੀ ਜੀ ਬਾਹਲੀ ਮਾੜੀ ਨਿਕਲ ਗਈ। ਕੋਈ ਨਾ, ਹੁਣ ਜੇ ਇਹਨਾਂ ਨੂੰ ਨਾ ਅੱਡੋ ਪਾਟੀ ਕਰਾਤਾ ਨਾ, ਮੇਰਾ ਨਾਂ ਵੀ ਛਿੰਦਰ ਨੀ। ਇਹਨਾਂ ਨੇ ਮੇਰਾ ਨਾਂ ਤਾਂ ਬਦਨਾਮ ਕਰਾ ਹੀ ਦਿੱਤਾ ਵੀ ਇਹ ਕੁਛ ਕਰਾਉਂਦੀ ਆ ਕਰਾਉਂਦੀ ਆ। ਹੁਣ ਇਹਨਾਂ ਨੂੰ ਮੈਂ ਦੱਸੂ ਵੀ ਐਂ ਕਰਾਈਦਾ ਹੁੰਦਾ ਗਾ। ਕੋਈ ਨਾ, ਇਹਨਾਂ ਤੋਂ ਲੈ ਲੂੰ ਮੈਂ ਗਿਣ ਗਿਣ ਬਦਲੇ। ਉਹਨੇ ਤਾਂ ਜਿਹੜੇ ਇੰਨਾ ਹਜ਼ਾਰ ਲਾਇਆ ਨਾ ਮੇਰਾ, ਉਹਨੂੰ ਦੱਸੂ ਮੈਂ ਪਤਾ। ਆ ਮੀਤ ਜੀ ਇਹ ਬਾਲਗੋ ਹੀ ਕੁਛ ਆਪਦੇ ਆਪ ਨੂੰ ਸਿਆਰ ਬਣਦੀ ਹੈਗੀ ਨਾ। ਭਲਾ ਵੀਰਪਾਲ ਮੇਰੇ ਕੋਲੇ ਐਵੇਂ ਝੂਠ ਬੋਲੂਗੀ ਵੀ ਮੈਂ ਉਹਨਾਂ ਤੋਂ ਵੀਹ ਹਜ਼ਾਰ ਰੁਪਈਆ ਧਾਰਾ ਦੇਣਾ ਸੀਗਾ ਤੇ ਮੈਂ ਉਹ ਦਿੱਤਾ ਗਾ। ਆਪਦੇ ਆਪ ਨੂੰ ਤਾਂ ਕੁਛ ਬਣੀਆਂ ਹੀ ਫਿਰਦੀਆਂ, ਦੋ ਪੈਸੇ ਕੀ ਆ ਜਾਂਦੇ, ਘਮੰਡ ਵਾਲਾ ਹੋ ਜਾਂਦਾ। ਚੱਲ ਛਿੰਦਰੇ, ਹੁਣ ਕਿਸੇ ਇਹੋ ਜਿਹੀ ਬੁੜੀ ਕੋਲੇ ਜਾਈਂ ਤੂੰ ਜਿਹੜੀ ਤੈਨੂੰ ਬਾਬਾ ਵੀ ਦੱਸ ਦੇ ਤੇ ਇਹਨਾਂ ਦੇ ਭਾਂਡੇ ਵੀ ਖਲਿਆਰ ਦੇ। ਮੈਂ ਦਿੰਨੀ ਆ ਪਤਾ ਇਹਨਾਂ ਨੂੰ। ਚੱਲ ਮਨਾ ਹੁਣ।
ਕੀ ਕਰੀ ਜਾਂਦੀ ਆ?
ਕੀ ਕਰਨਾ ਭੈਣੇ, ਬਸ ਆਹੀ ਕੰਮ ਧੰਦੇ ਤੈਨੂੰ ਪਤਾ, ਭਾਂਡੇ ਭੁੰਡੇ ਮਾਂਜ ਕੇ ਹਟੀ ਸੀਗੀ, ਬਸ ਆ ਕੰਚ ਦੇ ਸਾਹਮਣੇ ਜਿਹੀ ਹਟੀ ਹੈਗੀ।
ਚੱਲ ਕੋਈ ਨਾ, ਕੰਮ ਕਰ ਲੈ, ਵਧੀਆ ਸੋਹਣੀ ਗੱਲ ਆ। ਮੈਂ ਤਾਂ ਐਂ ਕਹਿੰਦੀ ਸੀ, ਆ ਛਿੰਦਰ ਤਾਂ ਨਹੀਂ ਆਈ ਆਪਣੇ ਘਰੇ?
ਹਾਂ, ਆਈ ਤਾਂ ਸੀਗੀ।
ਲੈ ਕਿੱਡੀ ਕਲਹਿਣੀ ਆ, ਕੀ ਕਹਿੰਦੀ? ਨਾਲੇ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਭਾਈ ਉਹਨੂੰ ਨਾ ਵੜਨ ਦਿਆ ਕਰ।
ਮੈਂ ਕਿੱਥੋਂ, ਮੈਂ ਤਾਂ ਆਪ ਉਹਨੂੰ ਕਿਹਾ, ਮੈਂ ਕਿਹਾ ਭੈਣੇ ਤੂੰ ਸਿੱਧੀ ਆ ਬੜੀ, ਨਾ ਦੱਸਿਆ ਨਾ ਪੁੱਛਿਆ। ਕਹਿੰਦੀ ਬਸ ਬਾਹਰ ਖੁੱਲਾ ਪਿਆ ਸੀ ਮੈਂ ਆ ਗਈ।
ਤੇ ਐਂ ਕਹਿ ਕਿਸੇ ਦੇ ਮਰਜ਼ੀ ਬਾਹਰ ਭਿੜਿਆ ਪਿਆ ਹੋਊਗਾ ਤੇ ਤੂੰ ਐਂ ਆ ਕੇ ਵੜ ਜਾਏਂਗੀ ਹੈ।
ਤੇ
ਕੱਲ ਨੂੰ ਕਲਾਣੇ ਨੇ ਸਾਡੀ ਕੋਈ ਚੀਜ਼ ਚੱਕੀ ਗਈ, ਫੇਰ ਕਹੇਂਗੀ ਸਾਡੇ ਜੁੰਮੇ ਲਾਉਂਦੀ ਹੈਗੀ ਹੈ।
ਚੱਲ ਗੱਲ ਤਾਂ ਸੁਣ ਲਾ, ਚੱਲ ਇੰਨੀ ਰੁੱਖੀ ਤਾਂ ਮੈਂ ਹੋਈ ਨਹੀਂ ਹੈਗੀ। ਗੱਲ ਕਰੋ, ਮੈਨੂੰ ਐਂ ਕਹਿੰਦੀ ਸੀਗੀ, ਕਹਿੰਦੀ ਮੈਨੂੰ ਤਾਂ ਵੀਹ ਹਜ਼ਾਰ ਰੁਪਇਆ ਤੁਸੀਂ ਉਹ ਤੋਂ ਲਿਆਏ ਹੋ ਜਿਹੜਾ ਵੀਰਪਾਲ ਤੋਂ।
ਤੇ ਉਹ ਚੋਂ ਕਹਿੰਦੀ, ਹਾਂ ਕਹਿੰਦੀ ਉਹ ਉਹ ਪੈਸੇ ਮੰਗਣ ਆਈ ਹੈ।
ਲੈ ਬਿੜਕਾਂ ਲੈਂਦੀ ਫਿਰਦੀ ਆ।
ਮੈਂ ਤਾਂ ਕਹਿੰਦੀ ਮੈਨੂੰ ਬਾਹਲੀ ਜ਼ਿਆਦਾ ਲੋੜ ਆ, ਸਾਡਾ ਹੱਥ ਤੰਗ ਆ, ਸਾਡੇ ਆਏ ਆ ਜੋ ਆ ਵੋ ਆ, ਵਾਹਵਾ ਕੁਝ ਜਿਹਾ ਕਰੀ ਗਈ। ਮੈਂ ਕਿਹਾ ਮੇਰੀ ਗੱਲ ਸੁਣ ਭੈਣੇ, ਪੈਸੇ ਦੀ ਕਿਹਨੂੰ ਨੀ ਲੋੜ ਹੁੰਦੀ, ਅਸੀਂ ਤਾਂ ਆਪ ਪੈਸੇ ਜੇ ਵੀਰਪਾਲ ਤੋਂ ਫੜੇ ਗਾਹਾਂ ਕੁੜੀ ਨੂੰ ਦਿੱਤੇ ਆ ਸਾਡੀ ਨੂੰ।
ਇੱਕ ਮਿੰਟ, ਪਹਿਲਾਂ ਤਾਂ ਐਂ ਦੱਸ ਵੀ ਉਹਨੂੰ ਕਿਹੜੀ ਕੰਜਰੀ ਨੇ ਦੱਸਤਾ ਵੀ ਅਸੀਂ ਵੀਰਪਾਲ ਤੋਂ ਪੈਸੇ ਧਾਰੇ ਲੈਤੇ ਆ? ਹੈਂ,
ਵੀਰਪਾਲ ਨਹੀਂ ਦੱਸਦਾ।
ਤੇ ਫਿਰ ਉਹਨੂੰ ਕੀ ਲੋੜ ਸੀ ਗੱਲ ਕਰਨ ਦੀ? ਉਹੀ ਗੱਲ ਕਹਿੰਦੇ ਹੁੰਦੇ ਅੱਜ ਕੱਲ ਤਾਂ ਕਿਸੇ ਤੋਂ ਚੀਜ਼ ਲੈਣ ਦਾ ਵੀ ਜਮਾ ਜਮਾਨਾ ਨਹੀਂ ਰਿਹਾ ਹੈਗਾ, ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਗੱਲ ਉਹਦੀ ਚੋ ਦਿੰਦੀਆਂ ਨੇ।
ਉਹੀ ਤਾਂ ਗੱਲ ਆ ਵੀ ਜੇ ਅਸੀਂ ਤੇਰੇ ਤੋਂ ਲੈ ਲਏ ਪੈਸੇ ਫੜ ਲਏ, ਫਿਰ ਤੁਸੀਂ ਇੱਕ ਤਰ੍ਹਾਂ ਦੀ ਬਦਨਾਮੀ ਹੁੰਦੀ ਹੈ ਇਹ ਵੀ ਭਾਈ ਫਲਾਣੇ ਨੂੰ ਅਸੀਂ ਵੀਹ ਹਜ਼ਾਰ ਦਿੱਤਾ।
ਹੁਣ ਤਾਂ ਤੂੰ ਵੀ ਮੈਨੂੰ ਕੋਲ ਕਹੀ ਚੱਲ, ਤੂੰ ਉਹਨੂੰ ਝਾੜ ਕੇ ਰੱਖ ਦਿੰਦੀ ਜਦੋਂ ਘਰੇ ਆ ਕੇ ਪੁੱਛਦੀ ਸੀ ਮੇਰੇ ਪਿਓ ਦੀ ਰੰਨ, ਤੂੰ ਉਹਨੂੰ ਕਹਿ ਦਿੰਦੀ ਵੀ ਤੈਨੂੰ ਕੀ, ਅਸੀਂ ਕਿਸੇ ਤੋਂ ਕੁਛ ਲਈਏ ਨਾ ਲਈਏ, ਵੀ ਤੂੰ ਬੜੇਵੇਂ ਲੈਣੇ ਆ ਸਾਥੋਂ।
ਗੱਲੀ ਬਾਤੀ ਤਾਂ ਬਥੇਰੀ ਝਾੜੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਉਹਨੂੰ ਝਾੜਾ ਨਹੀਂ ਹੈਗਾ। ਤੇ ਮੈਂ ਜਵਾਬ ਵੀ ਦੇਦਾ ਪੈਸਿਆਂ ਨੂੰ, ਮੈਂ ਸਾਡੇ ਕੋਲ ਹੈ ਨੀ ਗੇ। ਤੇ ਜਾਂਦੀ ਜਾਂਦੀ ਨੂੰ ਫੋਕੀ ਜੀ ਸੁਲਾ ਮਾਰਤੀ ਸੀ, ਮੈਂ ਚਾਹ ਪੀਣੀ ਆ ਤਾਂ ਬਹਿ ਜਾ, ਕਹਿੰਦੀ ਨਾ ਬਸ ਕਹਿੰਦੀ।
ਲੈ ਫੋਕੀ ਸੁਲਾਮਾਨ ਨੂੰ ਆਪਾਂ ਕੀ ਨੀਵੇਂ ਆ ਤੋਂ, ਜਾਂ ਆਪਾਂ ਕਿਹੜਾ ਡਰਦੇ ਆਂਗੇ?
ਚੱਲ ਆਏ ਤਾਂ ਭੈਣੇ ਗਵਾਂਢ ਮੱਥੇ ਮਾੜਾ ਮੋਟਾ ਰੱਖਣਾ ਵੀ ਪੈਂਦਾ, ਅਗਲਾ ਕਹਿੰਦਾ ਕਿੰਨਾ ਇਹ ਲਾਹ ਲਾ ਸਿੱਟਦੇ ਆ। ਹੁਣ ਆਏ ਆ, ਇੱਕ ਜਣਾ ਤੋਂ ਇਹ ਜਿਹਾ ਹੋ ਜਾਂਦਾ, ਸਾਰਿਆਂ ਤੋਂ ਨਹੀਂ ਹੋਇਆ ਜਾਂਦਾ।
ਕੋਈ ਨਾ, ਫਿਰ ਤੂੰ ਜਾ ਕੇ ਜੱਫੀਆਂ ਪਾ ਲਾ, ਮਿਲਿਆ ਜਾ ਕੇ ਚੰਗਾ, ਘਰ ਦਾ ਸਾਰਾ ਭੇਤ ਦਿਆ। ਕੱਲ ਨੂੰ ਫੇਰ ਇੱਥੇ ਕੋਈ ਤਵੀਤ ਧਾਗਾ ਸਿੱਟ ਜੂਗੀ, ਫੇਰ ਪੱਟ ਦੂਗੀ ਆਪਣਾ ਜਿਹੜਾ ਮਾੜਾ ਮੋਟਾ ਆ।
ਓਹੋ ਭੈਣੇ,
ਜਿਹੜਾ ਵੀਹ ਹਜ਼ਾਰ ਲੱਗਣ ਨੂੰ ਥਾਂ ਹੋਇਆ ਇਹਦੇ ਕਰਕੇ ਹੋਇਆ, ਖਬਰ ਕਿਹੜੇ ਬਾਬੇ ਤੋਂ ਕੀ ਕਰਾਇਆ ਤਾਂ ਆਪਣਾ ਨੁਕਸਾਨ ਹੋਇਆ।
ਉਹ ਤਾਂ ਗੱਲ ਮੈਂ ਤੇਰੀ ਮੰਨਦੀ ਆ, ਜੇ ਬਾਬਿਆਂ ਕੋਲ ਤੁਰੀ ਫਿਰਦੀ ਆ, ਤੂੰ ਵੀ ਵਹਿਮ ਵੀ ਬਾਹਲਾ ਕਰਦੀ ਆ। ਚੱਲ ਆਏ ਨੀ।
ਨਹੀਂ ਵਹਿਮ ਨਹੀਂ ਕਰਦੀ।
ਹਾਂ
ਇੱਕ ਮਿੰਟ, ਵਧੀਆ ਤੁਰਿਆ ਫਿਰਦੇ ਸੀ, ਵਧੀਆ ਐਤਵਾਰ ਨੂੰ ਬਾਬੇ ਖਵਾਜੇ ਦੀ ਕੜਾਹੀ ਕੀਤੀ ਹੈ, ਲੈਂਦੇ ਨੂੰ ਪਾਣੀ ਮੁੱਕ ਗਿਆ।
ਹਾਂ,
ਲੈ ਅਕੇ ਪਾਣੀ ਮੁੱਕ ਗਿਆ ਧਰਤੀ ਚੋਂ, ਹਜੇ ਦੋ ਦਿਨ ਮੋਟਰ ਪਾਈ ਨੂੰ ਹੋਇਆ, ਐਡੀ ਛੇਤੀ ਪਾਣੀ ਮੁੱਕ ਜਾਂਦਾ। ਇਹ Tuna ਟੱਪਾ ਕਰਾਤਾ।
Tuna ਟੱਪਾ ਤਾਂ ਕਰਾਤਾ, ਬਾਕੀ ਸਿਰੇ ਇਹਦੀ ਜਿਹੜੀ ਜੀਭ ਕਾਲੀ ਨਜ਼ਰ ਲਾਉਂਦੀ ਐ, ਇਹ ਨਜ਼ਰ ਲਾਈ ਐ,
ਹਾਂ, ਉਹਨੂੰ ਐ ਹੋ ਗਿਆ ਵੀ ਇਹਨਾਂ ਨੇ ਨਵੀਂ ਮੋਟਰ ਪਵਾਤੀ ਇਹਨਾਂ ਨੇ ਹੁਣ, ਵੀ ਹੁਣ ਇਹਨਾਂ ਨੂੰ ਬੋਰ ਕਰਾਉਣਾ ਪੈ ਜੇ, ਹੋ ਗਿਆ ਨਾ ਨੁਕਸਾਨ ਵੀਹ ਹਜ਼ਾਰ ਦਾ। ਇਹ ਕਰਦੀ ਆ, ਇਹ ਜਰਦੀ ਨੀ, ਜਰਦੀ ਨੀ ਆਪਾਂ ਨੂੰ।
ਉਹ ਤਾਂ ਹੋਈ ਐ।
ਹਾਂ ਚੱਲ ਹੁਣ ਮੇਰੀ ਗੱਲ ਸੁਣ, ਜਦੋਂ ਮੈਂ ਉਰਾਂ ਪਰਾਂ ਹੁੰਨੀ ਆ ਕਿਤੇ, ਜੇ ਆਈ ਤਾਂ ਝਾੜ ਕੇ ਰੱਖਦਾ ਕਰ ਵੀ ਭੈਣੇ ਅਸੀਂ ਨੀ ਵਰਤ ਵਰਤੇਵਾ ਤੁਹਾਡੇ ਨਾਲ ਰੱਖਣਾ, ਇਹੋ ਜਿਹੇ ਨਾਲ ਜਮੇ ਹੀ ਨੀ ਰੱਖਣਾ ਜਿਹੜੀਆਂ ਕਹਿੰਦੇ ਹੁੰਦੇ ਆ ਘਰ ਦਾ ਬੁਰਾ ਚਾਹੁੰਦੀਆਂ।
ਹਾਂ ਚੱਲ ਕੋਈ ਨੀ,
ਹੁਣ
ਕੋਈ ਨੀ ਕੋਈ ਨੀ, ਕਾਹਨੂੰ ਮੈਂ ਹੀ ਕਹਿ ਦਿਆ ਕਰੂੰਗੀ।
ਚਾਹ ਨੀ ਕੀਤੀ
ਬਣਾਈ ਪਈ ਐ ਚਾਹ ਤਾਂ ਹੁਣੀ ਪੀ ਕੇ ਹਟੀ ਆਂ, ਜੱਗ ਜੇ ਚ ਪਈ ਐ ਤੇਰੇ ਜੋਗੀ ਚਾਹ ਮੈਂ।
ਪਈ ਆ, ਪਈ ਆ ਮੇਰੇ ਜੋਗੀ, ਲੈ ਦੇ ਇੱਥੋਂ ਭਾਂਡਾ, ਹੋਰ ਪੀ ਲਾ ਮੈਂ ਘੁੱਟ ਚਾਹ ਲਿਜਾ ਕੇ ਉੱਥੇ।
ਹਾਂ ਆ ਲੈ ਫੜ, ਉੱਤੇ ਸੀਗੀ ਬਾਟੀ ਇਸੇ ਨਾਲ ਹੀ ਪੀ ਲੈਂਦੀ।
ਚੱਲ ਕੋਈ ਨੀ।
ਹੋਰ ਚੱਲ ਮੇਰੇ ਵੀ ਸਾਰੇ ਕੰਮ ਧੰਦੇ ਨਿਬੜ ਗਏ। ਲੈ ਗਗਨ ਭੈਣ ਤਾਂ ਐ ਕਰਨ ਲੱਗ ਜਾਂਦੀ ਐ, ਮੈਂ ਮੰਨਦੀ ਐ ਚੱਲ ਉਹ ਜਿਹੜਾ ਕੁਛ ਕਰਦੀ ਕਰਾਉਂਦੀ ਫਿਰਦੀ ਐ, ਮਾੜੀ ਐ ਉਹ, ਉਹਦਾ ਵੀ ਹੱਕ ਨਹੀਂ ਬਣਦਾ ਹੈਗਾ ਲੋਕਾਂ ਦੇ ਘਰਾਂ 'ਚ ਕੁਛ ਕਰਨ ਕਰਾਉਣ ਦਾ। ਕੱਲ ਕਰ ਇੱਕਦਮ ਵੀ ਕਿਸੇ ਨੂੰ ਆਂਢ ਗੁਆਂਢ ਨੂੰ ਆਏ ਨੂੰ ਲਾ ਕੇ ਨਹੀਂ ਝਾੜ ਸਕਦੇ ਹੈਗੇ ਵੀ ਸਾਡੇ ਅੰਦਰ ਕਿਉਂ ਵੜ ਗਈ ਜਾਂ ਨਿਕਲ ਜਾ। ਐਂ ਤਾਂ ਅੱਲਾ ਕਹਿੰਦਾ ਬੈਰੀ ਦੁਸ਼ਮਣ ਨੂੰ ਵੀ ਨਹੀਂ ਅੱਲਾ ਕੱਢਦਾ ਹੈਗਾ।
ਲੈ ਭੈਣੇ, ਹੁਣ ਮੈਂ ਤੈਨੂੰ ਬਾਬੇ ਲਵੇ ਤੇ ਲੈ ਗਈ, ਮੇਰਾ ਨਾਂ ਨਾ ਆ ਜੇ ਭੈਣ ਬਣ ਕੇ, ਤੈਨੂੰ ਨੀ ਪਤਾ ਹੈਗਾ ਫਿਰ ਨਾਲ ਤਾਂ ਸਾਡੇ ਘਰੇ ਕਲੇਸ਼ ਪਊਗਾ ਵੀ ਕਿਹੜੇ ਬਾਬੇ ਲਵੇ ਲੈ ਕੇ ਤੁਰੀ ਫਿਰਦੀ ਹੈਗੀ, ਕਿੱਥੇ ਜਾਨੀ ਹੈ ਤੂੰ। ਨਾਲੇ ਭੈਣ ਬਣੇ ਤੈਨੂੰ ਪਤਾ ਉਹਦੇ ਦਰਾਣੀ ਦਾ ਜਠਾਣੀ ਹੈ ਜਿਹੜੀ, ਉਹਦਾ ਸੁਭਾਅ ਨੀ ਹੈਗਾ ਗਗਨ ਦਾ, ਮੁੜ ਕੇ ਭੈਣੇ ਮੈਨੂੰ ਬਲਾਈ ਲੜਾਈ ਪੈ ਜਾਊਗੀ, ਮੇਰਾ ਨਾਂ ਨਾ ਆ ਜੇ ਭੈਣ ਬਣ ਕੇ।
ਨੀ ਭੈਣੇ ਮੈਂ ਕਿਹੜਾ ਕਮਲੀ ਹੈਗੀ, ਮੈਂ ਨਹੀਂ ਤੇਰਾ ਨਾਂ ਲੈਂਦੀ, ਤੇਰੇ ਬਾਰੇ ਤਾਂ ਮੈਂ ਉਹਨਾਂ ਨੂੰ ਦੱਸਣਾ ਹੀ ਕੱਖ ਨੀਗਾ।
ਹੋਰ ਤੈਨੂੰ ਪਤਾ ਹੀ ਹੈ। ਹੂੰ ਬਸ ਜੀ।
ਪਰ ਜਿਹੜੀ ਮੇਰੀ ਉਨ- ਮੇਰਾ ਉਹਨਾਂ ਨੇ ਬਣਾ ਕੇ ਹਜਾਲਾ ਹੈ, ਮੀਤ ਤਾਂ ਉਦੋਂ ਵੀ ਦੋ ਰੱਤੀਆਂ ਉੱਤੋਂ ਦੀ ਹੈ ਗਗਨ ਨਾਲ।
ਹੂੰ ਹਾਂ, ਬਸ ਹੁਣ ਤੂੰ ਜਾਣੇ ਤੇਰਾ ਕੰਮ ਜਾਣੇ ਭੈਣੇ।
ਬਸ ਕੋਈ ਨਾ, ਬੇਫਿਕਰ ਹੋ ਜਾ, ਤੇਰਾ ਤਾਂ ਨਾਂ ਜਮਾ ਹੀ ਨਹੀਂ ਆਉਂਦਾ।
ਹਾਂ ਹਾਂ ਬਸ ਮੇਰਾ ਨਾਂ ਨਾ ਆਵੇ ਭੈਣੇ।
ਬਸ ਤੂੰ ਇੱਥੋਂ ਹੀ ਪਹਿਲਾਂ ਮੂਹਰੇ ਲੰਘ ਜਾ।
ਹਾਂ ਬਸ ਮੈਂ ਤਾਂ ਜਾਨੀ ਆ। ਚੰਗਾ ਭੈਣੇ, ਹੁਣ ਤੂੰ ਜਾਣੇ ਤੇਰਾ ਕੰਮ ਜਾਣੇ।
ਹਾਂ ਤੂੰ ਵਗ ਜਾ। ਲੈ ਨਾਲੇ ਤਾਂ ਵਿਚਾਰੀ ਮੈਨੂੰ ਬਾਬੇ ਕੋਲੇ ਲੈ ਗਈ, ਨਾਲੇ ਡਰੀ ਜਾਂਦੀ ਆ। ਭਲਾ ਮੈਂ ਕਿਹੜਾ ਕਾਮਲੀ ਆ ਵੀ ਮੈਂ ਇਹਦਾ ਨਾਂ ਲਊਂਗੀ, ਇਹਦਾ ਨਾਂ ਤਾਂ ਮੈਂ ਲੈਣਾ ਹੀ ਨਹੀਂ। ਨਾਲੇ ਐਂ ਕੀ ਪਤਾ ਲੱਗੂਗਾ ਵੀ ਕਿਹਨੇ ਕਰਿਆ ਕਿਹਨੇ ਨਾ। ਚੁੱਪ ਕਰਕੇ ਜਿਹੜਾ ਕੁਛ ਕਿਹਾ ਬਾਬੇ ਨੇ, ਮੈਂ ਉਹਨਾਂ ਦੇ ਬਾਹਰ ਚ ਤਾਂ ਧਰ ਦੂੰ ਜਾ ਕੇ। ਐਂ ਕਰਦੀ ਆਂ, ਲੈ ਜਾਵਾਂ ਮੈਂ ਤਾਂ, ਮੈਂ ਕਰਦੀ ਆਂ ਇਹਨਾਂ ਦੇ ਭਾਂਡੇ ਖਲਿਆਰੇ ਨਾ ਜੇ ਨਾ ਮੈਨੂੰ ਵੀ ਛਿੰਦਰ ਕਿਹਨੇ ਕਿਹਾ। ਹੁਣ ਤਾਂ ਡਰ ਵੀ ਲੱਗਦਾ ਕਿਤੇ ਉਹ ਅੱਗ ਦੀ ਨਾਲ ਗਗਨ ਜੀ ਨਾ ਉੱਠੀ ਫਿਰਦੀ ਹੋਵੇ। ਜੇ ਉਹਨੇ ਮੈਨੂੰ Tuna ਕਰਦੀ ਨੂੰ ਦੇਖ ਲਿਆ ਨਾ, ਫੇਰ ਮੈਂ ਕੀ ਕਰੂੰਗੀ। ਹੁਣ ਤਾਂ ਦੁਪਹਿਰ ਹੈਗਾ ਤੇ ਸੁੱਤੀਆਂ ਵੀ ਪਈਆਂ ਹੁੰਦੀਆਂ ਗਲੀ 'ਚ ਵੀ ਕੋਈ। ਚੱਲ ਮਣਾ ਹੁਣ ਤਾਂ ਕਰ ਹੀ ਦੇ, ਦੇਖੀ ਜਾਊ ਜਿਹੜਾ ਕੁਛ ਬਣੂਗਾ। ਹੁਣ ਪਵਾਉਣੀ ਆ ਗਿੱਧਾ ਇਹਨਾਂ ਦਾ ਮੈਂ, ਬੜਾ ਬਾਹਲਾ ਏਕਾ ਕਰਦੀਆਂ ਨਾ ਦਰਾਣੀ ਜਠਾਣੀ ਦਾ ਮੋਹ ਪਿਆਰ। ਮੈਂ ਦੇਖੋ ਵੀ ਕਿੰਨਾ ਕੁ ਮੋਹ ਪਿਆਰ ਹੈ। ਲੈ ਬਾਬਾ ਵਿਚਾਰਿਆ ਪੱਟ ਦੇ ਘਰ ਇਹਨਾਂ ਦਾ, ਦੋਨਾਂ ਦੇ ਭਾਂਡੇ ਅੱਡੋ ਅੱਡ ਖਲਿਆਰ ਦੇ, ਕਾਹਨੂੰ ਰਹਿਣ ਇਕੱਠੀਆਂ ਇਹ, ਆਥਣ ਨੂੰ ਅੱਡੋ ਅੱਡ ਹੋ ਜਾਣ। ਲੈ ਮਾਣਾ ਇੰਨੀਆਂ ਸੁੱਖਾਂ ਵੀ ਨਾ ਸੁੱਖ, ਜੇ ਆ ਗਈ ਅੱਗ ਲੱਗੀ ਵਾਲੀ ਗੁੱਤ ਫੜ ਲੂ। ਚੱਲ ਦਵਾ ਦਵ ਤੁਰਦੀ ਲੱਗ।
ਲੈ ਮਣਾ ਪੁੱਛ ਕੇ ਆਉਣੀ ਆ, ਜੇ ਹੈਗੀ ਹੋਈ ਮੇਰੇ ਨਾਲ ਬਿੰਦਰ ਮੇਰੇ ਨਾਲ ਵਗ ਜੂ। ਬੂ ਮੈਂ ਮਰ ਜਾ, ਆਹ ਕੀ ਪਿਆ ਕੁੜੇ? ਹੈ ਲਿਫਾਫਾ ਸਾਡੇ ਵਰਗੇ, ਇਹ ਤਾਂ ਨਵਾਂ ਨਮੁੱਕ ਵਧੀਆ ਸੋਹਣਾ ਲਿਫਾਫਾ, ਕਿਉਂ ਕੌਣ ਧਰ ਗਿਆ ਇਹ ਜਿਹਾ? ਬੂ ਮੈਂ ਮਰ ਜਾ, ਸੁਰਖੀਆਂ ਬਿੰਦੀਆਂ ਨੌ ਪਾਲਸਾਂ, ਇਹ ਤਾਂ ਬੇੜਾ ਬਹਿ ਗਿਆ ਕਿਸੇ ਦਾ। ਇਹ ਤਾਂ ਕਰ ਗਈ Tuna ਕੋਈ ਕੰਜਰੀ, ਕਿਸੇ ਦਾ ਕੀ ਬੈਠਾ ਗਗਨ, ਇਹ ਛਿੰਦਰ ਦੇ ਕੰਮ ਆ। ਮੈਂ ਹੁਣ ਤੱਕ ਕਹਿੰਦੀ ਸੀ ਉਹ ਜਾਣੇ ਉਹ ਜਾਣੇ, ਹੈਂ ਹੁਣ ਮੈਂ ਜਾਨੀ ਆਂ ਲਾਂਬਾ ਦੇ ਕੇ ਆਉਣੀ। ਠੇਡਾ ਵੱਜਿਆ ਖਾਣੀ ਮਾੜਾ ਹੁੰਦਾ ਖਾਣੀ ਚੰਗਾ ਹੁੰਦਾ। ਊਂ ਤਾਂ ਕਹਿੰਦੇ ਹੁੰਦੇ ਪੈਰ ਤੋਂ ਪਹਿਲਾਂ ਚੀਜ਼ ਵੱਜੇ ਤਾਂ ਮਾੜੀ ਹੁੰਦੀ ਹੈ, ਪਰ ਸਾਡੇ ਵਾਸਤੇ ਨਹੀਂ। ਮੈਂ ਕਿਹੜਾ ਪੈਰ ਅੰਦਰ ਪਾਇਆ ਤੇ ਨਾ ਮੈਂ ਪਿੱਛੇ ਮੁੜ ਕੇ ਝਾਕਾਂ ਹੁਣ। ਚੱਲ ਫਿਰ ਕਿਸੇ ਹੋਰ ਦੇ ਬਾਹਰ ਅੱਗੇ ਧਰਿਆ ਮਣਾ, ਕਹਿੰਦੇ ਹੁੰਦੇ ਇਧਰੋਂ ਬੁਲਾ ਕਿਸੇ ਹੋਰ ਦੀ ਟਲ ਜੂ, ਪੱਕਾ ਛਿੰਦਰ ਕਰਕੇ ਗਈ ਹੋਊ ਇੱਧਰ।
ਲੈ ਮੇਰੇ ਪਿਓ ਦੀ ਰਨ ਆ ਤੁਰੀ ਆਉਂਦੀ ਹੈਗੀ। ਚੱਲ ਆ ਜਾਣ ਦੇ, ਮੈਂ ਕਿਹੜਾ ਪੈਰ ਤੇ ਮਿੱਟੀ ਪਾਉਣ ਦੇਣੀ ਆ। ਤੂੰ ਛਿੰਦਰੇ ਆਪਦਾ ਕੰਮ ਕਰ ਜਿਹੜਾ ਕਰੀ ਜਾਂਦੀ ਹੈਗੀ।
ਪਤਾ ਨੀ ਕਿਹਦਾ ਬੇੜਾ ਬਹਿ ਜਾਂਦਾ, ਇਹ ਕਰਦੀਆਂ ਕਲੈਣੀਆਂ ਨਾ।
ਇਹਦੇ ਬੰਨੀ ਤਾਂ ਗਿਆਨ ਹੀ ਨਾ ਦੇ।
ਮੇਰੀ ਗੱਲ ਸੁਣਨੀ ਛਿੰਦਰੇ ਨਾ, ਆ ਆ ਜਾ ਭੈਣੇ।
ਆ ਜਾ ਭੈਣੇ।
ਨੀ ਤੂੰ ਇੰਨੇ ਮੋਮੋ ਮਿੱਠੜੀ ਕਾਹਤੋਂ ਬਣਦੀ ਹੁੰਨੀ ਆ? ਹੈਂ ਤੈਨੂੰ ਸਾਡਾ ਘਰ ਇੱਥੇ ਆਉਂਦਾ ਚੌਵੀ ਘੰਟੇ ਨਾ। ਆ ਸਾਡੇ ਵਰਗੇ ਕੀ ਕਰਕੇ ਆਈਆਂ Tuna? ਆ ਲੈ ਫੜ, ਹੈਂ
ਨਹੀਂ ਮੈਂ ਨੀ ਕੋਈ Tuna ਤਾੜਾ ਕੀਤਾਗਾ, ਕਰਦੀ ਕੀ ਫਿਰਦੀ ਆ ਚਾਰ ਸੌ ਵੀ, ਮੈਂ ਆਪਦੇ ਬਾੜੇ 'ਚ ਪਾਥੀਆਂ ਲੋਟ ਕਰੀ ਜਾਂਦੀ ਹੈਗੀ।
ਆ ਪਿਆ ਫਿਰ।
ਹਾਂ ਸਿੱਟਣ ਤਾਂ ਤੂੰ ਸਾਡੇ ਆਈ ਸੀਗੀ, ਹੈਂ ਮੈਨੂੰ ਦੇਖ ਕੇ ਤੂੰ ਮੇਰੇ ਤੇ ਨਿਗਾਹ ਮਾਰ ਲਈ।
ਹਾਂ ਨਿਗਾਹ ਮਾਰ ਲਈ ਮੈਂ ਤੇਰੇ ਤੋਂ।
ਹਾਂ ਮੈਨੂੰ ਦੇਖ ਕੇ ਤੂੰ ਮੇਰੇ ਤੇ ਗੱਲ ਪਾਤੀ ਵੀ ਤੂੰ ਕਰਨ ਆਈ ਹੈਗੀ।
ਮੈਂ ਨਹੀਂ ਕਰਨਾ ਈ, ਮੇਰੀ ਗੱਲ ਸੁਣ, ਤੂੰ ਤੀਜੇ ਤੱਖਣੇ ਘਰ ਬਾਰ ਛੱਡ ਕੇ ਤੈਨੂੰ ਸਾਡੇ ਹੀ ਘਰ ਦੀਂਦਾ ਹੁੰਦਾ ਵੀ ਸਾਡੇ ਬਾਹਰ ਕੀ ਮਚਾਉਣੀ ਹੁੰਦੀ ਅੱਗ, ਤੂੰ ਸਾਰਾ ਕੁਝ ਸਾਡੇ ਬਾਹਰ ਕੀ ਕਰਨਾ ਨਾ, ਸਾਡੇ ਨਿੱਕੇ ਨਿਆਣੇ ਤੇ ਇੱਥੋਂ ਜਰੇ ਨਹੀਂ ਜਾਂਦੇ।
ਕਿਉਂ- ਕੀ ਸਬੂਤ ਆ ਨੀ ਤੇਰੇ ਕੋਲੇ ਵੀ ਮੈਂ ਕਰਕੇ ਆਈ ਆਂ?
ਸਬੂਤ ਉਹ ਜਿਹੜਾ ਸਿੱਟੇ ਅੱਗ ਲਾਉਣਾ ਸਾਰਾ ਕੁਝ ਟੂਣੇ ਦਾ ਹੈ, ਉਹ ਸਬੂਤ ਹੀ ਆ, ਉਹ ਸਬੂਤ ਹੀ ਆ, ਉਹ ਸਬੂਤ ਤੋਂ ਘੱਟ ਆ।
ਮੈਂ ਨਹੀਂ ਕੀਤਾ ਕੂਤਾ, ਸਮਾਂ ਦੀ ਤੂੰ ਮੇਰੇ ਬਾੜੇ ਚ ਆਈ ਸੀ ਕਰਨ, ਮੈਨੂੰ ਦੇਖ ਕੇ ਤੂੰ ਮੇਰੇ ਤੇ ਉਲਟ ਪਈ ਜਾਨੀ ਹੈਗੀ।
ਨਹੀਂ ਮੈਂ ਨੀ ਇਹੋ ਜਿਹੇ ਕੰਮ ਨੂੰ ਕਰਦੀ ਪੁੱਠੇ ਸਿੱਧੇ ਜੇ, ਨਾਲੇ ਮੈਂ ਤੁਹਾਡੇ ਬਾਰੇ ਚ ਕਿਉਂ Tuna ਕਰੂੰ? ਮੇਰੇ ਪਾਥੀਆਂ ਚੋਂ ਮੈਂ ਕੀ ਕੱਢੂ ਗੋਹੇ ਚੋਂ ਹੈ?
ਤੇ ਤੈਨੂੰ ਆਇਆ ਵੀ ਦਿਨ ਰਾਤ ਛਿੰਦਰ ਪਾਥੀਆਂ ਚ ਆਉਂਦੀ ਹੈਗੀ ਵੀ ਆਪੀ ਉਹ ਪੈਰ ਧਰੂਗੀ ਤੇ ਉਹਦੇ ਮਗਰ ਲੱਗ ਜਾਣਗੀਆਂ ਇੱਲ ਬਲਾਵਾਂ।
ਜੇ ਤੇ ਨਹੀਂ ਜੇ ਤੈਨੂੰ ਆ ਇੱਲ ਬਲਾਵਾਂ ਦਾ ਪਤਾ ਨਾ, ਤਾਂ ਤੂੰ ਸਾਡੇ ਬਾਹਰ ਕੇ ਦੇਲੀਆਂ ਤੇ ਧਰ ਕੇ ਤੈਨੂੰ ਪਤਾ ਸੀ ਵੀ ਹਾਂ ਇਹਦੀ ਦਰਾਣੀ ਜਾਂ ਜ- ਜਠਾਣੀ ਘਰੋਂ ਨਿਕਲਣਗੀਆਂ, ਠੇਡਾ ਵੱਜੂਗਾ, ਇਹਨਾਂ ਦਾ ਬੁਰਾ ਹੋ ਜੂ।
ਜਾਣਦੀ ਆ ਮੈਂ ਤੈਨੂੰ ਇਹੋ ਜਿਹੀ ਨੂੰ।
ਆਏ ਨੀ ਸਾਡਾ ਬੁਰਾ ਹੁੰਦਾ। ਹਾਂ
ਤੂੰ ਮੈਨੂੰ ਬਾਹਰ ਚ ਧਰਦੀ ਨੂੰ ਦੇਖਿਆ ਸੀ?
ਹਾਂ ਦੇਖਿਆ ਸੀ।
ਹਾਂ
ਮੈਂ ਤਾਂ ਨਹੀਂ ਦੇਖਿਆ, ਚੱਲ ਮੈਂ ਨਹੀਂ ਦੇਖਿਆ, ਪਰ ਮੈਨੂੰ ਸ਼ੱਕ ਤਾਂ ਚੌਵੀ ਘੰਟੇ ਤੇਰੇ ਤੇ ਹੁੰਦਾ, ਪੁੱਠੇ ਸਿੱਧੇ ਕੰਮ ਸਾਰੇ ਤੂੰ ਕਰਦੀ ਆ।
ਨਹੀਂ ਇਹੋ ਜਿਹਾ ਕੁਛ ਤੂੰ ਕਰਦੀ ਰਹਿੰਦੀ ਆ, ਤੈਨੂੰ ਤੈਨੂੰ ਸ਼ੱਕ ਰਹਿੰਦਾ ਗਾ। ਜੇ ਇਹੋ ਜਿਹੀ ਹੁੰਦਾ ਹੀ ਹੈਗੀ ਉਹੋ ਜਿਹੀ ਬੰਦਾ ਸੋਚਦਾ ਹੁੰਦਾ ਗਾ।
ਉਹੇ ਜਿਹਾ ਸੋਚਦਾ ਨਾ।
ਹਾਂ
ਪਹਿਲਾਂ ਤੈਨੂੰ ਉਨੱਤੀ ਸੌ ਵਾਰੀ ਫੜਿਆ, ਨਾਲੇ ਗਲੀ ਗਵਾਂਢ ਚ ਕਿਹੜੀ ਇਹੋ ਜਿਹੀ ਨੀ ਜਿਹੜਾ ਤੇਰਾ ਨਾਂ ਲੈਂਦੀ ਆ। ਸਾਰੀਆਂ ਐ ਕਹਿੰਦੀਆਂ ਵੀ ਜਿਹੜਾ Tuna ਟੱਪਾ ਕਰਦੀ ਆ ਛਿੰਦਰ ਕਰਦੀ ਆ, ਜਿਹੜਾ Tuna ਟੱਪਾ ਕਰਦੀ ਆ ਛਿੰਦਰ ਕਰਦੀ ਆ, ਛਿੰਦਰ ਬਾਬਿਆਂ ਕੋਲੇ ਜਾਂਦੀ ਆ। ਅਸੀਂ ਤਾਂ ਢੂਈ ਨੀ ਮਾਰਦੇ ਕਿਸੇ ਬਾਬੇ ਕੋਲੇ ਜਾਣ ਦੀ।
ਨੀ ਭੈਣੇ ਅਸੀਂ ਵੀ ਨਹੀਂ ਜਾਣਦੇ, ਅਹ ਮੈਂ ਬਾਬਿਆਂ ਦਾ ਰਾਹ ਨਹੀਂ ਜਾਣਦੀ।
ਹਾਂ
ਗੱਲਾਂ ਮਾਰਦੀ ਆਂ ਕੀ ਤੂੰ ਚੌਵੀ ਘੰਟੇ ਤੂੰ ਤੀਜੇ ਦਿਨੋਂ ਬੱਸ ਚੜੀ ਰਹਿੰਦੀ ਆ, ਤੀਜੇ ਦਿਨੋਂ ਬੱਸ ਚੜੀ ਰਹਿੰਦੀ ਆ ਕੀ।
ਨਹੀਂ ਜਾਣਦੀ ਕਿਉਂ ਨਹੀਂ? ਚੜਨਾ ਨਹੀਂ, ਚੜਨਾ ਨਹੀਂ, ਸਬੂਤ ਸੀ ਮੇਰੇ ਕੋਲੇ ਤਾਂ, ਉਹ ਕਾਹਤੋਂ ਫੜ ਕੇ ਸਿੱਟ ਤਾਂ ਹੁਣ ਤੈਨੂੰ ਪਤਾ ਲੱਗ ਗਿਆ ਵੀ ਹਾਂ ਸਾਡੇ ਤੇ ਪਈ।
ਹਾਂ ਤੇ ਫਿਰ ਤੂੰ ਮੇਰੇ ਬਾੜੇ 'ਚ ਕਰਨ ਆਈ ਆਂ ਕਿ ਮੇਰੀਆਂ ਪਾਥੀਆਂ ਤੇ ਸਿੱਟੀ ਜਾਂਦੀ ਆ, ਮੈਂ ਸਿੱਟਾਂ ਨਾ ਹਜੇ ਤੂੰ ਸੁੱਚੀ ਬਣਦੀ ਹੈਗੀ।
ਤੇ ਐਡੀ ਸੱਚੀ, ਇੱਕ ਮਿੰਟ, ਐਡੀ ਸੱਚੀ ਸੀ ਮੈਂ ਰੱਖਤਾ ਸੀ, ਪਿਆ ਰਹਿਣ ਦੇ ਸੀ, ਤੂੰ ਕਿਉਂ ਚੱਕ ਕੇ ਪਰਾਂ ਨੂੰ ਸਿੱਟਿਆ? ਜੇ ਤੈਨੂੰ ਪਤਾ ਸੀ ਨਾ ਵੀ ਹਾਂ ਆਹ ਟੂਣੇ ਦਾ ਸਮਾਨ ਆ, ਇਹਦੇ ਨਾਲ ਬੁਰਾ ਹੋ ਜੂ, ਤਾਂਹੀਓ ਤੂੰ ਚੱਕ ਕੇ ਚਲਾ ਕੇ ਮਾਰਿਆ।
ਤੇ ਤੂੰ ਮੇਰੇ ਹੱਥ 'ਚ ਜਾਣ ਕੇ ਫੜਾਇਆ ਗਾ ਕੇ, ਪਹਿਲਾਂ ਤਾਂ ਤੂੰ ਮੇਰੇ ਹੱਥ 'ਚ ਧਰਿਆ ਗਾ ਕੇ ਵੀ ਆਹ ਚੱਕਾ ਟੂਣੇ ਦਾ ਸਮਾਨ ਹੈਗਾ,
ਕਿਵੇਂ ਕਿ ਧਰਿਆ? ਕੋਈ ਬਾਹਰ ਕੇ ਧਰ ਦੇ, ਕੋਈ ਹੱਥ 'ਚ ਫੜਾ ਦੇ, ਉਹ ਤਾਂ ਕਹਿੰਦੇ ਹੁੰਦੇ ਨਿੱਤਰ ਗਏ ਬਸ ਬੜੇਵੇਂ ਖਾਣੀ, ਮੈਂ ਤਾਂ ਨਿੱਤਰ ਗਈ, ਆਪਾਂ ਤਾਂ ਮੂੰਹ ਤੇ ਲਿਆ ਕੇ ਚੀਜ਼।
ਤੇ ਫਿਰ ਮੇਰਾ ਵੀ ਹੋ ਪਿਆ ਸਿੱਟਾ ਤੇਰੇ ਬਾੜੇ 'ਚ ਹੀ ਗਿਆਗਾ ਸਾਡੇ 'ਚ।
ਸਿੱਟੀ ਰੱਖ, ਸਿੱਟੀ ਰੱਖ, ਮਿੰਟ ਚੌਦਾਂ ਵਾਰੀ ਸਿੱਟ।
ਹਾਂ ਫਿਰ ਤੈਨੂੰ ਹੈ ਨਹੀਂ ਤੈਨੂੰ ਹੈ ਆ ਵੀ ਸਿੱਟੀ ਰੱਖ, ਫਿਰ ਤੈਨੂੰ ਕੀ ਦੁੱਖ ਆਇਆ ਬਾਹਰ 'ਚ?
ਨਹੀਂ ਮੈਂ ਕਹਿੰਦੀ ਚੱਲ ਕਾਹਨੂੰ ਕਾਹਨੂੰ,
ਜਿਹੜੀ ਨੇ ਸਿੱਟਿਆ ਨਾ ਉਹਦੇ ਕੋਲੇ ਜਾ, ਸਾਡੇ ਕੋਲੇ ਨਾ ਐਵੇਂ ਗ- ਗੱਲਾਂ ਕਰ।
ਮੈਂ ਕਿਸੇ ਨੂੰ ਦੇਖਿਆ ਸੀ, ਕਿਸੇ ਬੈਤਲ ਨੂੰ, ਕੰਜਰੀ ਨੂੰ? ਮੈਂ ਕਿਸੇ ਨੂੰ ਨਹੀਂ ਦੇਖਿਆ। ਨਹੀਂ ਮੈਂ ਤਾਂ ਤੈਨੂੰ ਦੇਖਦੀ ਆ ਚੌਵੀ ਘੰਟੇ। ਹਾਂ
ਤੇ ਫਿਰ ਮੈਨੂੰ ਜਦੋਂ ਤੂੰ ਦੇਖਿਆ ਹੀ ਨਹੀਂਗਾ ਵੀ ਇਹ ਧਰ ਕੇ ਆਈ ਆ ਜਾਂ ਕੋਈ ਹੋਰ ਧਰ ਕੇ ਆਏਗਾ, ਫਿਰ ਐਵੇਂ ਤੂੰ ਗੱਲ ਪਈ ਜਾਂਦੀ ਹੈਗੀ ਅੜੀਏ।
ਨੀ ਤੇਰਾ ਜਣੀ ਖਣੀ ਨਾਂ ਲੈਂਦੀ ਆ, ਮੈਨੂੰ ਤਾਂ ਪਤਾ ਲੱਗ ਜਾਂਦਾ ਹੁੰਦਾ। ਚੱਲ ਕੋਈ ਗੱਲ ਨੀ, ਠੀਕ ਆ ਨਾ?
ਨਹੀਂ ਲੋਕਾਂ ਦੇ ਤਾਂ ਪੁੱਤ ਰੋਜ਼ ਮਰਦੇ ਹੈਗੇ, ਤੂੰ ਟੇਕ ਜਾ ਟੇਕ ਜਾ, ਕਾਹਨੂੰ ਮੈਂ ਇੱਥੋਂ ਜਣੀ ਖਣੀ, ਮੈਨੂੰ ਵੀ ਪਤਾ ਵੀ ਤੁਹਾਡੇ ਬਾਹਰ ਚ ਕੀਨੇ ਧਰਿਆਗਾ, ਜਾਣਦੀ ਆ ਮੈਂ ਤਾਂ ਧਰਦੀਆਂ ਦੇਖੀਆਂ ਹੀ ਹੈਗੀਆਂ।
ਹਾਂ ਕਹਿੰਦੇ ਹੁੰਦੇ ਚੋਰ ਦੇ ਪੈਰ ਨਹੀਂ ਹੁੰਦੇ, ਚੋਰ ਦੇ ਪੈਰ ਨਹੀਂ ਹੁੰਦੇ।
ਹਾਂ
ਲੋਕਾਂ ਦੇ ਪੁੱਤ ਮਾਰਦੀ ਫਿਰਦੀ ਆ ਨਾ, ਲੋਕਾਂ ਨੂੰ ਗਾਲਾਂ ਕੱਢਦੀ ਫਿਰਦੀ ਆ, ਮੈਨੂੰ ਕੱਢ ਜਿਹੜੀ ਤੇਰੇ ਕੋਲੇ ਖੜ ਕੇ ਲੜਦੀ ਆ, ਮੈਨੂੰ ਕਹਿ ਜਿਹੜਾ ਕੁਛ ਕਹਿਣਾ। ਹਾਂ
ਮੈਂ ਤਾਂ ਸਾਰਿਆਂ ਨੂੰ ਹੀ ਕਹਿੰਦੀ ਹੈਗੀ ਤੁਰਦੀ ਲੱਗ ਇੱਥੇ ਆ ਕੇ ਮੇਰੇ ਬਾੜੇ 'ਚ
ਤੁਰਨ ਨੂੰ ਨੀ ਕਿਹਨੂੰ ਸ਼ੌਂਕ ਜਾਗਿਆ ਸੀ ਵੀ ਤੇਰੀਆਂ ਪਾਥੀਆਂ ਜਾ ਕੇ ਮੱਥਾ ਮਾਰੂਗਾ? ਉਹ ਤਾਂ ਜਦੋਂ ਤੂੰ ਟੂਣੇ ਕਰਦੇ ਸਾਡੇ ਬਾਹਰ ਗਿਆ ਕੇ, ਮੈਂ ਤਾਂ ਸਿੱਟਣ ਆਈ ਸੀ ਤੁਹਾਡੇ ਘਰੇ।
ਸਿੱਟਣ, ਤੂੰ ਸਿੱਧਾ ਕਹਿ ਵੀ ਮੈਂ ਕਰਾ ਕੇ ਲਈ ਸੀਗੀ, ਬਹਾਨੇ ਨਾਲ ਸਿੱਟਣ ਆਈ ਸੀ ਵੀ ਸਾਡੇ ਬਾਹਰ ਚ ਕਰਕੇ ਗਈ ਹੈਗੀ।
ਕੋਈ ਨਾ ਹੁਣ ਗਾਹਾਂ ਨੂੰ ਕਰਦੀ ਥੀ ਅੱਜ ਥਾਣੇ 'ਚ ਮੈਂ ਜਾਊਂ, ਨਾਲੇ ਤੇਰੀ ਗੁੱਤਨੀ ਫੜ ਕੇ ਨਾ ਕੜੀ ਸੇ, ਮੈਨੂੰ ਗਗਨ ਕਿਸੇ ਨੇ ਨੀ ਕਹਿਣਾ।
ਤੂੰ ਜਿੱਦੇ ਫੇਰ ਕਰੂ ਕੋਈ ਉਹਦੇ ਥਾਣੇ 'ਚ ਜਾਵੇਂਗੀ ਦੇਖੀ ਜਾਊ, ਤੂੰ ਹੁਣੀ ਜਾ ਤੁਰਦੀ ਲੱਗ, ਚੱਲ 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 ਤੁਰਦੀ ਲੱਗ,
ਕੋਈ ਨਾ ਮੈਂ ਕਰਦੀ ਆ ਇਕੱਠ ਆਂਢਣਾ ਗੁਆਂਢਣਾ ਕੋਲ ਕਰਦੀ ਆ ਗੱਲ ਮੈਂ ਤੇਰੀ ਕਰਤੂਤ ਸਾਹਮਣੇ।
ਚੱਲ ਚੱਲ ਜਿਹਦੇ ਕੋਲੇ ਜਾਨੀ ਆ ਮਰਜ਼ੀ ਵਗ ਜਾ, ਕੋਈ ਮੋਗੇ ਚਟਣੀ ਲਵਾ ਦੇਂਗੀ। ਕਰਦੀ ਕੀ ਫਿਰਦੀ ਆ ਲੱਛਣ।
ਕੋਈ ਪੁੱਛਦਾ ਨਹੀਂ ਗਿੱਛਦਾ ਨਹੀਂਗਾ, ਕੋਈ ਥੜੇ ਨਹੀਂ ਚੜਦਾਗਾ। ਇੱਥੇ ਲੜਾਈ ਲੈਣ ਨੂੰ ਮੁੱਲ ਤੁਰੀ ਫਿਰਦੀ ਰਹਿੰਦੀ ਆ ਕੁੱਤਿਆਂ ਵਾਂਗੂ ਭੌਂਕਦੀ, ਉਹਦੇ ਨਾਲ ਲੜ ਪਈ, ਉਹਦੇ ਨਾਲ ਲੜ ਪਈ, ਕਿਸੇ ਗਲੀ ਗਵਾਂਢ ਨਾਲ ਨਹੀਂ ਬਣਦੀ, ਕੁਛ ਹੋਰ ਨਹੀਂ। ਕੰਮ ਕਰਦੀ ਸੀ, ਸਾਰਾ ਮੂਡ ਸੱਤਿਆਨਾਸ਼ ਕਰਤਾ। ਮੈਨੂੰ ਐਸੀ ਚਾਰ ਪਾਥੀਆਂ ਇੱਥੇ ਇਕੱਠੀਆਂ ਕਰ ਦੂੰਗੀ, ਇੰਨੀਆਂ ਕ ਮਸਾਂ ਕਰਨ ਦਿੱਤੀਆਂ, ਐਡੀ ਕੰਜਰੀ ਤੀਵੀਂ। ਚੱਲ ਮਣਾ, ਹੁਣ ਘਰੇ ਜਾ ਕੇ ਚਾਹ ਦੀ ਘੁੱਟ ਪੀ ਕੇ ਆਥਣੇ ਆਉਂਗੀ।